Karah Parshad ਦੀ ਦੇਗ ਦੀ ਸ਼ੁਰੂਆਤ ਕਦੋਂ, ਕਿਵੇਂ ਅਤੇ ਕਿਹੜੇ ਗੁਰੂ ਸਾਹਿਬਾਨ ਦੇ ਸਮੇਂ ਹੋਈ? ਸਭ ਤੋਂ ਪਹਿਲਾਂ ਕੜਾਹ ਪ੍ਰਸ਼ਾਦ ਦੀ ਦੇਗ ਕਿੱਥੇ ਬਣਾਈ ਗਈ? ਦਰਬਾਰ ਸਾਹਿਬ ਵਿਖੇ ਕੜਾਹ ਪ੍ਰਸ਼ਾਦ ਦੀ ਦੇਗ ਵਾਸਤੇ ਦਿੱਤੀ ਜਾਂਦੀ ਪਰਚੀ ਦਾ ਕੀ ਇਤਿਹਾਸ ਹੈ? ਦੇਗ ਦੇ ਬਦਲੇ ਇਹ ਪਰਚੀ ਦਿੱਤੇ ਜਾਣ ਦੀ ਸ਼ੁਰੂਆਤ ਕਿਉਂ ਕਰਨੀ ਪਈ? ਬਗਦਾਦ ਦੇ ਲੋਕ ਗੁਰੂ ਨਾਨਕ ਸਾਹਿਬ ਨੂੰ ਵੱਟੇ ਮਾਰਨ ਵਾਸਤੇ ਕਿਉਂ ਭੱਜੇ ਆਉਂਦੇ ਹਨ? ਕੌਣ ਸੀ ਜਿਸ ਨੂੰ ਗੁਰੂ ਨਾਨਕ ਸਾਹਿਬ ਨੇ ਲੱਖਾਂ ਹੀ ਆਕਾਸ਼, ਲੱਖਾਂ ਹੀ ਪਤਾਲ ਵਿਖਾ ਦਿੱਤੇ ਸਨ? ਗੁਰੂ ਨਾਨਕ ਸਾਹਿਬ ਨੇ ਮੁਹੰਮਦ ਸਾਹਿਬ ਦੇ ਉਲਟ ਕਿਹੜੀ ਗੱਲ ਕਹੀ ਹੈ? ਦਰਬਾਰ ਸਾਹਿਬ ਵਿਖੇ ਹੁੰਦੀ ਅਰਦਾਸ ਵਿੱਚੋਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਾਲੀ ਸਲਾਮਤੀ ਦੀ ਲਾਈਨ ਕਿਉਂ ਕੱਢੀ ਗਈ? ਮਹਾਰਾਜਾ ਰਣਜੀਤ ਸਿੰਘ ਨੂੰ ਕੋੜੇ ਮਾਰੇ ਜਾਣ ਦੀ ਸਜ਼ਾ ਪਿੱਛੇ ਅਸਲ ਵਜ੍ਹਾ ਕੀ ਸੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਇਹ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ। ਖਾਸ ਇਸ ਵਾਸਤੇ ਕਿਉਂਕਿ ਬਹੁਤ ਵਾਰ ਸੰਗਤਾਂ ਵੱਲੋਂ ਸਾਡੇ ਕੋਲ ਇੱਕ ਸਵਾਲ ਪੁੱਛਿਆ ਗਿਆ ਸੀ ਕਿ ਕੜਾਹ ਪ੍ਰਸ਼ਾਦ ਦੀ ਦੇਗ ਦੀ ਸ਼ੁਰੂਆਤ ਕਦੋਂ ਕੀਤੀ ਗਈ, ਕਿਸ ਗੁਰੂ ਸਾਹਿਬਾਨ ਵੱਲੋਂ ਕੀਤੀ ਗਈ, ਦਰਬਾਰ ਸਾਹਿਬ ਵਿਖੇ ਕੜਾਹ ਪ੍ਰਸ਼ਾਦ ਵਾਸਤੇ ਜੋ ਪਰਚੀ ਲੱਗਦੀ ਆ ਇਹਦਾ ਇਤਿਹਾਸ ਕੀ ਆ, ਇਹ ਕਿਉਂ ਸ਼ੁਰੂ ਹੋਈ। ਇਹ ਸਵਾਲ ਸਾਡੇ ਇੰਸਟਾਗ੍ਰਾਮ ਪੇਜ ਉੱਪਰ ਜਾਂ ਮੇਰੇ ਪਰਸਨਲ ਇੰਸਟਾ ਅਕਾਊਂਟ ਉੱਪਰ ਅਕਸਰ ਸੰਗਤਾਂ ਵੱਲੋਂ ਸਾਡੇ ਕੋਲੋਂ ਪੁੱਛਿਆ ਗਿਆ ਹੈ। ਸੋ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇਸੇ ਬਾਰੇ ਚਰਚਾ ਵਿਚਾਰ ਕਰਾਂਗੇ। ਇਸ ਲਈ ਬੇਨਤੀ ਆ ਕਿ ਵੀਡੀਓ 'ਚ ਅਖੀਰ ਤੱਕ ਬਣੇ ਰਹੋ, ਕਿਉਂਕਿ ਅੱਜ ਦੀ ਸਾਡੀ ਇਹ ਵੀਡੀਓ ਬਹੁਤ ਹੀ ਜਾਣਕਾਰੀ ਨਾਲ ਭਰਪੂਰ ਤੇ ਇੰਟਰਸਟਿੰਗ ਹੋਣ ਵਾਲੀ ਆ। ਤੇ ਜਿਹੜੇ ਵਿਊਵਰ ਅੱਜ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਨੇ, ਉਹਨਾਂ ਨੂੰ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਈ ਵੀ ਵੀਡੀਓ ਅਪਲੋਡ ਕਰੀਏ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਹੁਣ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਆਪਣੀ ਇਸ ਵੀਡੀਓ ਨੂੰ। ਹੁਣ ਜਦੋਂ ਇਸ ਸਾਰੇ ਟੌਪਿਕ ਉੱਪਰ ਮੈਂ ਖੋਜ ਕਰ ਰਿਹਾ ਸੀ ਤਾਂ ਮੇਰੇ ਸਾਹਮਣੇ ਦੋ ਸਾਖੀਆਂ ਨਿਕਲ ਕੇ ਆਉਂਦੇ ਨੇ, ਜਿਨ੍ਹਾਂ ਤੋਂ ਅਸੀਂ ਦੇਖਦੇ ਹਾਂ ਕਿ ਕੜਾਹ ਪ੍ਰਸ਼ਾਦ ਦੀ ਦੇਗ ਦੀ ਸ਼ੁਰੂਆਤ ਕਦੋਂ, ਕਿਵੇਂ ਤੇ ਕਿਸ ਗੁਰੂ ਸਾਹਿਬਾਨ ਵੱਲੋਂ ਕੀਤੀ ਗਈ। ਆਪਾਂ ਇਤਿਹਾਸ ਦੀਆਂ ਇਹ ਦੋਵੇਂ ਸਾਖੀਆਂ ਆਪ ਸਭ ਨਾਲ ਸਾਂਝੀਆਂ ਕਰਾਂਗੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਦੋਵਾਂ ਵਿੱਚੋਂ ਕਿਹੜੀ ਸਾਖੀ ਆ ਜਿਹੜੀ ਸੱਚ ਦੇ ਜ਼ਿਆਦਾ ਨੇੜੇ ਲੱਗਦੀ ਆ। ਹੁਣ ਜਿਵੇਂ ਪਹਿਲੀ ਸਾਖੀ ਅਨੁਸਾਰ ਗੁਰੂ ਨਾਨਕ ਸਾਹਿਬ ਜਦੋਂ ਬਗਦਾਦ ਜਾਂਦੇ ਨੇ ਤਾਂ ਉੱਥੇ ਸੰਗੀਤ ਦੀ ਮਨਾਹੀ ਹੁੰਦੀ ਆ। ਸੰਗੀਤ ਦੀ ਮਨਾਹੀ ਤੋਂ ਭਾਵ ਕਿ ਕੋਈ ਵੀ ਸੰਗੀਤ ਵਜਾ ਨਹੀਂ ਸਕਦਾ, ਸੁਣ ਨਹੀਂ ਸਕਦਾ, ਗਾ ਨਹੀਂ ਸਕਦਾ। ਕਹਿਣ ਤੋਂ ਭਾਵ ਕਿ ਸੰਗੀਤ ਬਿਲਕੁਲ ਤਰ੍ਹਾਂ ਬੈਨ ਹੁੰਦਾ ਆ। ਹੁਣ ਗੁਰੂ ਨਾਨਕ ਸਾਹਿਬ ਬਗਦਾਦ ਸ਼ਹਿਰ ਦੇ ਬਾਹਰ-ਬਾਹਰ ਬੈਠ ਜਾਂਦੇ ਨੇ, ਉੱਥੇ ਰਾਤ ਰੁਕ ਕੇ ਆਰਾਮ ਕਰਦੇ ਨੇ ਤੇ ਫਿਰ ਸਵੇਰੇ ਜਦੋਂ ਫਜ਼ਰ ਦੀ ਨਮਾਜ਼ ਦਾ ਸਮਾਂ ਹੁੰਦਾ ਹੈ ਤਾਂ ਗੁਰੂ ਨਾਨਕ ਸਾਹਿਬ ਫਜ਼ਰ ਦੀ ਨਮਾਜ਼ ਤੋਂ ਇੱਕ ਘੜੀ ਪਹਿਲਾਂ ਉੱਠ ਕੇ ਭਾਈ ਮਰਦਾਨਾ ਜੀ ਨੂੰ ਕਹਿੰਦੇ ਨੇ ਕਿ ਰਬਾਬ ਛੇੜੋ। ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਨੂੰ ਕਹਿਣ ਲੱਗੇ ਕਿ ਗੁਰੂ ਸਾਹਿਬ, ਇੱਥੇ ਸੰਗੀਤ ਦੀ ਮਨਾਹੀ ਹੈ, ਫਿਰ ਆਪਾਂ ਸੰਗੀਤ ਕਿਉਂ ਵਜਾਉਣਾ? ਤਾਂ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਤੁਸੀਂ ਰਬਾਬ ਵਜਾਓ, ਜਦੋਂ ਸੰਗੀਤ ਵੱਜੇਗਾ ਇਸ ਨੂੰ ਸੁਣ ਕੇ ਲੋਕ ਇਕੱਠੇ ਹੋਣਗੇ, ਆ ਕੇ ਇਹੋ ਸਵਾਲ ਕਰਨਗੇ ਤਾਂ ਫਿਰ ਅਸੀਂ ਜਵਾਬ ਦੇਵਾਂਗੇ। ਹੁਣ ਇਸ ਤੋਂ ਅੱਗੇ ਇਸ ਸਥਾਨ ਉੱਪਰ ਜਿੰਨੇ ਵੀ ਘਟਨਾ ਵਾਪਰਨੀ ਹੈ, ਜੋ ਕੁਝ ਵੀ ਹੋਣਾ ਹੈ, ਇਸ ਸਭ ਦਾ ਜ਼ਿਕਰ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਅੰਦਰ ਕੀਤਾ ਹੈ। ਉਹਨਾਂ ਦੀ ਇੱਕ ਵਾਰ ਹੈ ਬਗਦਾਦ ਗਮਨ, ਇਸ ਦੇ ਵਿੱਚ ਸਾਨੂੰ ਪੂਰਾ ਜ਼ਿਕਰ ਮਿਲਦਾ ਇਸ ਘਟਨਾ ਦਾ। ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਇੱਕ ਪੰਕਤੀ ਹੈ ਜੋ ਆਪਾਂ ਸਾਰਿਆਂ ਨੇ ਸੁਣੀ ਹੋਊਗੀ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਇਹ ਪੰਕਤੀ ਭਾਈ ਗੁਰਦਾਸ ਜੀ ਦੀ ਇਸੇ ਵਾਰ ਵਿੱਚੋਂ ਹੀ ਲਈ ਗਈ ਹੈ। ਬਾਕੀ ਭਾਈ ਗੁਰਦਾਸ ਜੀ ਦੀ ਇਹ ਵਾਰ ਜਿਸ ਦੇ ਵਿੱਚ ਇਸ ਸਾਖੀ ਦਾ ਜ਼ਿਕਰ ਹੈ ਬਗਦਾਦ ਗਮਨ। ਇਹ ਵਾਰ ਪੂਰੀ ਦੀ ਪੂਰੀ ਮੈਂ ਵੀਡੀਓ ਦੇ ਅਖੀਰ ਵਿੱਚ ਲਾ ਦਊਂਗਾ, ਆਪ ਸਭ ਉਸ ਨੂੰ ਸਰਵਣ ਕਰ ਸਕਦੇ ਹੋ। ਖੈਰ, ਆਪਾਂ ਆਪਣੀ ਸਾਖੀ ਸ਼ੁਰੂ ਕਰਦੇ ਹਾਂ। ਗੁਰੂ ਨਾਨਕ ਸਾਹਿਬ ਬਗਦਾਦ ਸ਼ਹਿਰ ਦੇ ਬਾਹਰ ਬੈਠੇ ਨੇ ਤੇ ਭਾਈ ਮਰਦਾਨਾ ਜੀ ਨੂੰ ਰਬਾਬ ਵਜਾਉਣ ਵਾਸਤੇ ਕਹਿੰਦੇ ਨੇ। ਭਾਈ ਮਰਦਾਨਾ ਜੀ ਰਬਾਬ ਦੀ ਤਾਰ ਛੇੜਦੇ ਨੇ ਤੇ ਗੁਰੂ ਨਾਨਕ ਸਾਹਿਬ ਆਸਾ ਦੀ ਵਾਰ ਦਾ ਕੀਰਤਨ ਆਰੰਭ ਕਰਦੇ ਨੇ। ਹੁਣ ਉਸ ਸਮੇਂ ਬਗਦਾਦ ਸ਼ਹਿਰ ਦੇ ਵਿੱਚ ਇੱਕ ਬਹੁਤ ਹੀ ਪਹੁੰਚਿਆ ਪੀਰ ਰਹਿੰਦਾ ਸੀ, ਜਿਸ ਨੂੰ ਪੀਰ ਦਸਤਗੀਰ ਕਹਿੰਦੇ ਸਨ। ਜਦੋਂ ਉਸ ਨੂੰ ਪਤਾ ਲੱਗਦਾ ਕਿ ਸ਼ਹਿਰ ਦੇ ਬਾਹਰ-ਬਾਹਰ ਦੋ ਲੋਕ ਬੈਠੇ ਨੇ ਜੋ ਸੰਗੀਤ ਵਜਾ ਰਹੇ ਨੇ, ਤਾਂ ਉਹ ਆਪਣੇ ਅੰਤਰ ਧਿਆਨ ਹੋ ਕੇ ਪਤਾ ਲਗਾਉਣ ਦੀ ਕੋਸ਼ਿਸ਼ ਕਰਦਾ ਕਿ ਇਹ ਦੋ ਲੋਕ ਕੌਣ ਨੇ। ਇੱਥੋਂ ਆਪਾਂ ਉਸ ਪੀਰ ਦੀ ਪਹੁੰਚ ਦਾ ਪਤਾ ਲਾ ਸਕਦੇ ਹਾਂ ਕਿ ਗੁਰੂ ਨਾਨਕ ਸਾਹਿਬ ਸ਼ਹਿਰ ਦੇ ਬਾਹਰ-ਬਾਹਰ ਬੈਠੇ ਨੇ ਤੇ ਪੀਰ ਸ਼ਹਿਰ ਦੇ ਅੰਦਰ ਬੈਠਾ, ਤੇ ਉਹਨੇ ਉੱਥੇ ਹੀ ਅੰਤਰ ਧਿਆਨ ਹੋ ਕੇ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨੇ ਨੂੰ ਦੇਖ ਲਿਆ। ਅੰਤਰ ਧਿਆਨ ਹੋ ਕੇ ਵੇਖਣ ਤੋਂ ਬਾਅਦ ਪੀਰ ਦਸਤਗੀਰ ਆਪਣੇ ਮੁਰੀਦਾਂ ਨੂੰ ਬੁਲਾਉਂਦਾ ਹੈ ਤੇ ਕਹਿੰਦਾ ਹੈ ਕਿ ਸ਼ਹਿਰ ਦੇ ਉਸ ਪਾਸੇ ਦੋ ਲੋਕ ਬੈਠੇ ਨੇ ਜੋ ਸੰਗੀਤ ਵਜਾ ਰਹੇ ਨੇ, ਉਹਨਾਂ ਕੋਲ ਜਾਓ ਤੇ ਉਹਨਾਂ ਨੂੰ ਸਮਝਾ ਕੇ ਆਓ ਕਿ ਇੱਥੇ ਸੰਗੀਤ ਵਜਾਉਣਾ ਮਨ੍ਹਾ ਹੈ। ਉਸਦੇ ਮੁਰੀਦ ਜਦੋਂ ਗੁਰੂ ਨਾਨਕ ਸਾਹਿਬ ਕੋਲ ਜਾਂਦੇ ਹਨ ਤਾਂ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਕੇ ਨਿਹਾਲ ਹੋ ਜਾਂਦੇ ਹਨ ਤੇ ਵਾਪਸ ਆ ਕੇ ਪੀਰ ਦਸਤਗੀਰ ਨੂੰ ਦੱਸਦੇ ਹਨ ਕਿ ਉਸ ਦਾ ਨਾਮ ਗੁਰੂ ਨਾਨਕ ਹੈ ਤੇ ਉਹ ਇੰਜ ਜਾਪਦਾ ਹੈ ਕਿ ਜਿਵੇਂ ਖੁਦ ਖੁਦਾ ਧਰਤੀ ਉੱਪਰ ਆ ਗਿਆ ਹੋਵੇ। ਆਪਣੇ ਮੁਰੀਦਾਂ ਦੇ ਕੋਲੋਂ ਇਹ ਗੱਲ ਸੁਣ ਕੇ ਪੀਰ ਦਸਤਗੀਰ ਬਹੁਤ ਗੁੱਸੇ 'ਚ ਆਉਂਦਾ ਤੇ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਉਸ ਦੀ ਤੁਲਨਾ ਖੁਦਾ ਨਾਲ ਕਰ ਰਹੇ ਹੋ ਜੋ ਹਜ਼ਰਤ ਮੁਹੰਮਦ ਸਾਹਿਬ ਦੇ ਬਿਲਕੁਲ ਉਲਟ ਬੋਲਦਾ, ਕਿਉਂਕਿ ਜਦੋਂ ਤੱਕ ਉਸਦੇ ਮੁਰੀਦ ਵਾਪਸ ਆਉਂਦੇ ਨੇ ਉਸਨੇ ਅੰਤਰ ਧਿਆਨ ਲਗਾ ਕੇ ਗੁਰੂ ਨਾਨਕ ਸਾਹਿਬ ਦੀ ਬਾਣੀ ਸੁਣੀ ਹੁੰਦੀ ਹੈ। ਤੇ ਗੁਰੂ ਨਾਨਕ ਸਾਹਿਬ ਆਸਾ ਦੀ ਵਾਰ ਤੋਂ ਬਾਅਦ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰਦੇ ਨੇ, ਜਿਸ ਦੇ ਵਿੱਚ ਪੰਕਤੀ ਸੁਣਦਾ ਏ, ਪਾਤਾਲਾ ਪਤਾਲ ਲੱਖ ਆਗਾਸਾ ਆਗਾਸ ਔੜਕ ਔੜਕ ਭਾਲ ਸਕੇ ਵੇਦ ਕਹਿਣ ਇੱਕ ਬਾਤ। ਇਹ ਪੰਕਤੀ ਸੁਣਨ ਤੋਂ ਬਾਅਦ ਹੀ ਪੀਰ ਦਸਤਗੀਰ ਆਪਣੇ ਮੁਰੀਦਾਂ ਨੂੰ ਕਹਿੰਦਾ ਕਿ ਤੁਸੀਂ ਉਸ ਦੀ ਤੁਲਨਾ ਖੁਦਾ ਨਾਲ ਕਰ ਰਹੇ ਹੋ, ਉਹ ਤਾਂ ਕਾਫਰ ਹੈ ਕਿਉਂਕਿ ਉਹ ਹਜ਼ਰਤ ਮੁਹੰਮਦ ਸਾਹਿਬ ਦੇ ਬਿਲਕੁਲ ਉਲਟ ਬੋਲ ਰਿਹਾ ਹੈ। ਪੀਰ ਦਸਤਗੀਰ ਆਪਣੇ ਮੁਰੀਦਾਂ ਨੂੰ ਕਹਿੰਦਾ ਹੈ ਕਿ ਹੱਥਾਂ ਦੇ ਵਿੱਚ ਇੱਟਾਂ ਰੋੜੇ ਚੁੱਕ ਲਓ ਤੇ ਚਲੋ ਉਸ ਕਾਫਰ ਕੋਲ ਚੱਲਦੇ ਹਾਂ ਤੇ ਜਾ ਕੇ ਉਸ ਨੂੰ ਇਸ ਦਾ ਮਤਲਬ ਪੁੱਛਦੇ ਹਾਂ। ਜੇਕਰ ਉਹ ਸਹੀ ਜਵਾਬ ਨਾ ਦੇ ਪਾਇਆ ਤਾਂ ਉੱਥੇ ਹੀ ਇੱਟਾਂ ਰੋੜੇ ਮਾਰ-ਮਾਰ ਕੇ ਉਸ ਨੂੰ ਫੌਤ ਕਰ ਦੇਵਾਂਗੇ, ਭਾਵ ਕਿ ਉਸ ਨੂੰ ਮਾਰ ਦੇਵਾਂਗੇ। ਪੀਰ ਦਸਤਗੀਰ ਆਪਣੇ ਮੁਰੀਦਾਂ ਨੂੰ ਨਾਲ ਲੈ ਕੇ ਜਦੋਂ ਗੁਰੂ ਨਾਨਕ ਸਾਹਿਬ ਕੋਲ ਪਹੁੰਚਦਾ ਹੈ ਤਾਂ ਉੱਥੇ ਜਾ ਕੇ ਗੁਰੂ ਨਾਨਕ ਸਾਹਿਬ ਨੂੰ ਦਬਕਾ ਮਾਰਦਾ ਹੈ, ਕਹਿੰਦਾ ਹੈ ਕਿ ਓਏ ਫਕੀਰਾ, ਤੂੰ ਕੀ ਅੱਤ ਚੁੱਕੀ ਹੋਈ ਹੈ, ਤੈਨੂੰ ਪਤਾ ਨਹੀਂ ਇੱਥੇ ਸੰਗੀਤ ਵਜਾਉਣ ਦੀ ਮਨਾਹੀ ਹੈ, ਚੱਲ ਇਸ ਰਬਾਬ ਨੂੰ ਬੰਦ ਕਰ। ਤਾਂ ਗੁਰੂ ਨਾਨਕ ਸਾਹਿਬ ਉੱਥੇ ਉਸ ਨੂੰ ਬੜਾ ਸਰਲ ਤੇ ਡੂੰਘਾ ਜਵਾਬ ਦਿੰਦੇ ਹਨ ਕਿ ਚੱਲ ਠੀਕ ਹੈ, ਇਹ ਸੰਗੀਤ ਹੈ, ਮੈਂ ਬੰਦ ਕਰ ਦਿੰਦਾ, ਇਹ ਰਬਾਬ ਹੈ, ਮੈਂ ਬੰਦ ਕਰ ਦਿੰਦਾ, ਪਰ ਜਿਹੜਾ ਸੰਗੀਤ ਕੁਦਰਤ ਗਾ ਰਹੀ ਹੈ ਉਸ ਨੂੰ ਕਿਵੇਂ ਬੰਦ ਕਰੇਗਾ? ਗੁਰੂ ਨਾਨਕ ਸਾਹਿਬ ਉਸ ਨੂੰ ਸਮਝਾਉਂਦੇ ਕਹਿੰਦੇ ਹਨ ਕਿ ਇਹਨਾਂ ਵਗਦੀਆਂ ਹੋਈਆਂ ਹਵਾਵਾਂ ਦੇ ਵਿੱਚ ਸੰਗੀਤ ਹੈ, ਇਹਨਾਂ ਵਹਿੰਦੇ ਹੋਏ ਪਾਣੀਆਂ ਦੇ ਵਿੱਚ ਸੰਗੀਤ ਹੈ, ਪੱਤਿਆਂ ਦੇ ਸ਼ੋਰ ਅੰਦਰ ਸੰਗੀਤ ਹੈ, ਇੱਥੋਂ ਤੱਕ ਕਿ ਆਪਣੇ ਹੱਥ ਦੀ ਨਬਜ਼ ਨੂੰ ਚੈੱਕ ਕਰਕੇ ਦੇਖ, ਇਹ ਵੀ ਇੱਕ ਸੁਰ ਇੱਕ ਤਾਲ ਦੇ ਵਿੱਚ ਚੱਲ ਰਹੀ ਹੈ। ਤੇਰੇ ਦਿਲ ਦੀ ਧੜਕਣ ਜੋ ਉਹ ਵੀ ਸੰਗੀਤ ਹੈ, ਜੇ ਤੇਰੇ ਸਾਹ ਆ ਰਹੇ ਨੇ ਉਹ ਵੀ ਇੱਕ ਸੁਰ ਦੇ ਵਿੱਚ ਆ ਰਹੇ ਨੇ, ਇੱਕ ਤਾਲ ਦੇ ਵਿੱਚ ਆ ਰਹੇ ਨੇ। ਤੂੰ ਦੱਸ ਇਹਨਾਂ ਨੂੰ ਕਿਵੇਂ ਬੰਦ ਕਰੇਂਗਾ? ਇਹ ਸਾਰੇ ਦਾ ਸਾਰਾ ਪਸਾਰਾ ਪਰਮਾਤਮਾ ਨੇ ਸੰਗੀਤਮਈ ਤਾਂ ਬਣਾਇਆ ਹੈ। ਹੁਣ ਜੇ ਤੇਰੇ ਦਿਲ ਦੀ ਧੜਕਣ ਤਾਲ ਤੋਂ ਬੇਤਾਲ ਹੋ ਜਾਵੇ, ਸੁਰ ਤੋਂ ਬੇਸੁਰ ਹੋ ਜਾਵੇ, ਤਾਂ ਦੇਖੀ ਤੂੰ ਬਿਮਾਰ ਨਹੀਂ ਹੋ ਜਾਵੇਂਗਾ? ਤੇ ਜੇਕਰ ਤੇਰੇ ਚੱਲਦੇ ਸਾਹਾਂ ਦਾ ਇਹ ਸੰਗੀਤ ਕਿਤੇ ਬੰਦ ਹੋ ਜਾਵੇ ਤਾਂ ਫਿਰ ਅੱਗੇ ਜੋ ਖੇਡ ਵਾਪਰਨੀ ਹੈ ਇਹਨੂੰ ਤੂੰ ਭਲੀ ਭਾਂਤ ਜਾਣਦਾ ਹੈ। ਤੇ ਦੱਸ ਫਿਰ ਕਿੱਥੋਂ ਕਿੱਥੋਂ ਸੰਗੀਤ ਬੰਦ ਕਰੇਂਗਾ ਤੂੰ? ਇੰਨਾ ਗਹਿਰਾ ਜਵਾਬ ਸੁਣ ਕੇ ਪੀਰ ਦਸਤਗੀਰ ਇੱਕ ਵਾਰ ਤਾਂ ਠਠੰਬਰ ਜਾਂਦਾ ਹੈ, ਪਰ ਫਿਰ ਗੁਰੂ ਨਾਨਕ ਸਾਹਿਬ ਨੂੰ ਸਵਾਲ ਕਰਦਾ ਹੈ ਕਿ ਤੁਸੀਂ ਹਜ਼ਰਤ ਮੁਹੰਮਦ ਸਾਹਿਬ ਦੇ ਉਲਟ ਬੋਲ ਰਹੇ ਹੋ, ਉਹਦਾ ਕੀ? ਹਜ਼ਰਤ ਮੁਹੰਮਦ ਸਾਹਿਬ ਨੇ ਕਿਹਾ ਹੈ ਕਿ ਸੱਤ ਆਕਾਸ਼ ਨੇ, ਸੱਤ ਪਤਾਲ ਨੇ, ਕੁੱਲ ਚੌਦਾਂ ਲੋਕ ਦੱਸੇ ਨੇ ਉਹਨਾਂ ਨੇ, ਤੇ ਤੁਸੀਂ ਕਹਿ ਰਹੇ ਹੋ ਲੱਖਾਂ ਹੀ ਆਕਾਸ਼ ਨੇ, ਲੱਖਾਂ ਹੀ ਪਤਾਲ ਨੇ।
ਤੁਸੀਂ ਉਹਨਾਂ ਦੇ ਉਲਟ ਬੋਲ ਰਹੇ ਹੋ। ਤਾਂ ਗੁਰੂ ਨਾਨਕ ਸਾਹਿਬ ਇਸ ਦੇ ਜਵਾਬ ਵਿੱਚ ਬੋਲੇ ਕਿ ਪੀਰ ਜੀ, ਹਜ਼ਰਤ ਮੁਹੰਮਦ ਸਾਹਿਬ ਨੇ ਜੋ ਕਿਹਾ ਹੈ ਬਿਲਕੁਲ ਠੀਕ ਕਿਹਾ ਹੈ। ਗੁਰੂ ਨਾਨਕ ਸਾਹਿਬ ਦੇ ਮੂੰਹੋਂ ਇਹ ਜਵਾਬ ਸੁਣ ਕੇ ਉੱਥੇ ਖੜ੍ਹੇ ਸਾਰੇ ਲੋਕ ਇੱਕ ਵਾਰ ਤਾਂ ਸ਼ਾਂਤ ਹੋ ਜਾਂਦੇ ਨੇ ਤੇ ਉਹਨਾਂ ਦੇ ਹੱਥਾਂ ਵਿੱਚ ਫੜੇ ਹੋਏ ਵੱਟੇ ਵੀ ਛੁੱਟ ਜਾਂਦੇ ਨੇ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿ ਹਜ਼ਰਤ ਮੁਹੰਮਦ ਸਾਹਿਬ ਨੇ ਜੋ ਕਿਹਾ ਹੈ ਉਹ ਬਿਲਕੁਲ ਸਹੀ ਕਿਹਾ ਹੈ, ਪਰ ਮੈਂ ਜੋ ਕਹਿ ਰਿਹਾ ਉਹ ਵੀ ਗਲਤ ਨਹੀਂ ਹੈ। ਕਿੱਦਾਂ ਕਿ ਉਹਨਾਂ ਨੂੰ ਚੌਦਾਂ ਲੋਕ ਦਿਖੇ ਨੇ, ਸੱਤ ਉੱਪਰ ਸੱਤ ਥੱਲੇ, ਉਹਨਾਂ ਨੂੰ ਚੌਦਾਂ ਦਿਖੇ ਨੇ, ਉਹਨਾਂ ਨੇ ਚੌਦਾਂ ਕਹਿ ਤੇ, ਤੇ ਮੈਨੂੰ ਲੱਖਾਂ ਦਿਖ ਰਹੇ ਨੇ, ਮੈਂ ਲੱਖਾਂ ਕਹਿ ਰਿਹਾ, ਫਿਰ ਗਲਤ ਕੀ ਆ? ਪੀਰ ਦਸਤਗੀਰ ਗੁਰੂ ਨਾਨਕ ਸਾਹਿਬ ਨੂੰ ਚੈਲੰਜ ਕਰਦਾ ਹੈ, ਕਹਿੰਦਾ ਕਿ ਤੁਸੀਂ ਲੱਖਾਂ ਆਕਾਸ਼ ਲੱਖਾਂ ਪਤਾਲਾਂ ਦੀ ਗੱਲ ਤਾਂ ਕਰ ਰਹੇ ਹੋ, ਪਰ ਕੀ ਤੁਸੀਂ ਦਿਖਾ ਸਕਦੇ ਹੋ ਲੱਖਾਂ ਆਕਾਸ਼ ਤੇ ਪਤਾਲ? ਤਾਂ ਗੁਰੂ ਨਾਨਕ ਸਾਹਿਬ ਉਸ ਦੀ ਚੁਣੌਤੀ ਨੂੰ ਸਵੀਕਾਰ ਕਰਦੇ ਕਹਿੰਦੇ ਨੇ ਕਿ ਠੀਕ ਆ, ਤੁਸੀਂ ਆਪਣੇ ਮੁਰੀਦਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸਭ ਤੋਂ ਜ਼ਿਆਦਾ ਭਰੋਸੇਮੰਦ ਮੁਰੀਦ ਲੱਗਦਾ ਨਾ, ਉਸ ਨੂੰ ਇੱਥੇ ਸਾਹਮਣੇ ਲਿਆ ਕੇ ਬਿਠਾ ਦੇਵੋ, ਮੈਂ ਉਸ ਨੂੰ ਲੱਖਾਂ ਆਕਾਸ਼ ਤੇ ਲੱਖਾਂ ਪਤਾਲ ਦਿਖਾ ਦੂੰਗਾ। ਪੀਰ ਦਸਤਗੀਰ ਉੱਥੇ ਫਿਰ ਆਪਣੇ ਸਾਰੇ ਮੁਰੀਦਾਂ ਵੱਲ ਨਿਗਾਹ ਘੁਮਾ ਕੇ ਦੇਖਦਾ ਤੇ ਅਖੀਰ ਤੇ ਆ ਕੇ ਕਹਿੰਦਾ ਕਿ ਮੈਨੂੰ ਸਭ ਤੋਂ ਜ਼ਿਆਦਾ ਭਰੋਸਾ ਆਪਣੇ ਪੁੱਤਰ ਤੇ ਆ। ਹੁਣ ਜਦੋਂ ਇਹ ਮੈਂ ਸਾਖੀ ਪੜ੍ਹ ਰਿਹਾ ਸੀ ਨਾ, ਤਾਂ ਇੱਥੇ ਆ ਕੇ ਮੈਂ ਇੱਕ ਵਾਰ ਰੁਕ ਗਿਆ ਤੇ ਮੇਰੇ ਮਨ 'ਚ ਵਿਚਾਰ ਆਇਆ ਕਿ ਚਾਹੇ ਕੋਈ ਕਿੰਨਾ ਵੀ ਸੰਤ ਮਹਾਤਮਾ, ਕੋਈ ਡੇਰੇ ਦਾ ਮੁਖੀ ਹੋਵੇ, ਜੋ ਗੱਦੀ ਉੱਪਰ ਬੈਠਾ ਹੋਵੇ, ਉਸ ਨੂੰ ਹਮੇਸ਼ਾ ਭਰੋਸਾ ਆਪਣੇ ਪੁੱਤਰ ਉੱਪਰ ਹੀ ਹੁੰਦਾ ਏ। ਜਦੋਂ ਗੱਦੀ ਦੇਣ ਦਾ ਸਮਾਂ ਆਉਂਦਾ ਹੈ ਨਾ, ਤਾਂ ਗੱਦੀ ਹਮੇਸ਼ਾ ਆਪਣੇ ਪੁੱਤਰ ਨੂੰ ਹੀ ਦਿੰਦਾ। ਫਿਰ ਭਾਵੇਂ ਸੇਵਕ ਜਿਹੜੇ ਆ ਉਹ ਸਾਰੀ ਸਾਰੀ ਉਮਰ ਉਸਦੀ ਸੇਵਾ ਕਰਦੇ ਰਹਿਣ, ਪਰ ਗੱਦੀ ਦਾ ਹੱਕਦਾਰ ਉਸਦਾ ਪੁੱਤਰ ਹੀ ਹੁੰਦਾ, ਉਸਨੂੰ ਭਰੋਸਾ ਆਪਣੇ ਪੁੱਤਰ 'ਤੇ ਹੁੰਦਾ। ਤੇ ਇੱਕ ਸਾਡੇ ਬਾਬੇ ਨਾਨਕ ਦਾ ਘਰ ਆ, ਜਿਹਦੇ ਵਿੱਚ ਪੁੱਤਰਾਂ ਨਾਲੋਂ ਜ਼ਿਆਦਾ ਅਹਿਮੀਅਤ ਆਪਣੇ ਸੇਵਕ ਨੂੰ ਦਿੱਤੀ ਗਈ ਆ। ਗੁਰਤਾ ਗੱਦੀ ਸੇਵਕ ਨੂੰ ਦਿੱਤੀ ਗਈ ਆ ਪੁੱਤਰਾਂ ਦੀ ਥਾਂ 'ਤੇ, ਫਿਰ ਭਾਵੇਂ ਉਹ ਭਾਈ ਲਹਿਣਾ ਹੋਵੇ ਤੇ ਭਾਵੇਂ ਅਮਰੂ ਨਿਥਾਵਾਂ ਹੋਵੇ। ਖੈਰ, ਆਪਾਂ ਆਪਣੀ ਸਾਖੀ 'ਤੇ ਵਾਪਸ ਆਉਂਦੇ ਹਾਂ। ਪੀਰ ਦਸਤਗੀਰ ਵੀ ਹੁਣ ਇੱਥੇ ਉਹੀ ਕੰਮ ਕਰਦਾ ਆ। ਉਹ ਵੀ ਕਹਿੰਦਾ ਕਿ ਮੈਨੂੰ ਆਪਣੇ ਮੁਰੀਦਾਂ ਨਾਲੋਂ ਸਭ ਤੋਂ ਜ਼ਿਆਦਾ ਭਰੋਸਾ ਆਪਣੇ ਪੁੱਤਰ 'ਤੇ ਆ। ਉਸਦੇ ਪੁੱਤਰ ਨੂੰ ਗੁਰੂ ਨਾਨਕ ਸਾਹਿਬ ਦੇ ਸਾਹਮਣੇ ਬਿਠਾ ਦਿੱਤਾ ਜਾਂਦਾ ਤਾਂ ਗੁਰੂ ਨਾਨਕ ਸਾਹਿਬ ਉਸਦੇ ਪੁੱਤਰ ਨੂੰ ਕਹਿੰਦੇ ਨੇ ਕਿ ਪੁੱਤਰਾ, ਅੱਖਾਂ ਬੰਦ ਕਰ ਲੈ। ਪੀਰ ਦਸਤਗੀਰ ਦਾ ਜੋ ਪੁੱਤਰ ਏ ਉਹ ਵੀ ਕੋਈ ਆਮ ਨਹੀਂ ਆ, ਉਹ ਪੰਜ ਵਕਤ ਦਾ ਨਮਾਜ਼ੀ ਏ, ਮੌਲਵੀ ਏ। ਗੁਰੂ ਨਾਨਕ ਸਾਹਿਬ ਉਸਨੂੰ ਕਹਿੰਦੇ ਨੇ ਕਿ ਬੇਟਾ, ਸਾਹਮਣੇ ਬੈਠ ਜਾਓ ਤੇ ਅੱਖਾਂ ਬੰਦ ਕਰ ਲਓ, ਜੋ ਅਸੀਂ ਪੜ੍ਹਾਂਗੇ ਸਾਡੇ ਮਗਰ ਤੁਸੀਂ ਪੜ੍ਹਨਾ ਹੈ। ਗੁਰੂ ਨਾਨਕ ਸਾਹਿਬ ਫਿਰ ਉੱਥੇ ਪੜ੍ਹਦੇ ਨੇ ਏਕ ਓੰਕਾਰ ਸਤਨਾਮ। ਪੀਰ ਦਸਤਗੀਰ ਦਾ ਪੁੱਤਰ ਗੁਰੂ ਨਾਨਕ ਸਾਹਿਬ ਦੇ ਪਿੱਛੇ ਏਕ ਓੰਕਾਰ ਸਤਨਾਮ ਪੜ੍ਹਦਾ ਹੈ ਤੇ ਹੁਣ ਸਰੀਰ ਕਰਕੇ ਤਾਂ ਦੋਵੇਂ ਉੱਥੇ ਬੈਠੇ ਹੁੰਦੇ ਨੇ, ਪਰ ਸੁਰਤ ਕਰਕੇ ਗੁਰੂ ਨਾਨਕ ਸਾਹਿਬ ਪੀਰ ਦਸਤਗੀਰ ਦੇ ਪੁੱਤਰ ਨੂੰ ਲੈ ਕੇ ਖੰਡਾਂ ਬ੍ਰਹਮੰਡਾਂ ਦੀ ਯਾਤਰਾ ਕਰ ਰਹੇ ਹੁੰਦੇ ਨੇ। ਤੇ ਸਾਰੀ ਯਾਤਰਾ ਕਰਨ ਤੋਂ ਬਾਅਦ ਜਦੋਂ ਗੁਰੂ ਨਾਨਕ ਸਾਹਿਬ ਪੀਰ ਦਸਤਗੀਰ ਦੇ ਪੁੱਤਰ ਨੂੰ ਲੈ ਕੇ ਸੱਚਖੰਡ ਪਹੁੰਚਦੇ ਨੇ, ਗੁਰੂ ਨਾਨਕ ਸਾਹਿਬ ਪੀਰ ਦਸਤਗੀਰ ਦੇ ਪੁੱਤਰ ਨੂੰ ਕਹਿਣ ਲੱਗੇ ਕਿ ਪੁੱਤਰਾ, ਇਹ ਕਲਯੁੱਗ ਦਾ ਸਮਾਂ ਹੈ, ਅੱਜ ਦੇ ਸਮੇਂ 'ਚ ਸਕਾ ਪਿਓ ਵੀ ਆਪਣੇ ਪੁੱਤਰ 'ਤੇ ਯਕੀਨ ਨਹੀਂ ਕਰਦਾ, ਇਸ ਲਈ ਆਪਾਂ ਹੁਣ ਜੇ ਕਰਾਮਾਤ ਦਿਖਾਉਣੀ ਹੈ ਤਾਂ ਪੂਰੀ ਤਰ੍ਹਾਂ ਦਿਖਾਈਏ। ਹੁਣ ਜਦੋਂ ਆਪਾਂ ਇੱਥੋਂ ਜਾਵਾਂਗੇ ਤਾਂ ਆਪਾਂ ਇੱਥੋਂ ਦੀ ਕੋਈ ਵਸਤੂ ਨਾਲ ਲੈ ਕੇ ਜਾਈਏ, ਤਾਂ ਜੋ ਜਦੋਂ ਉਹ ਸਾਨੂੰ ਸਵਾਲ ਕਰਨ ਕਿ ਕੀ ਸਬੂਤ ਹੈ ਕਿ ਤੁਸੀਂ ਖੰਡਾਂ ਬ੍ਰਹਮੰਡਾਂ ਦੀ ਯਾਤਰਾ ਕਰਕੇ ਆਏ ਹੋ, ਤੇ ਆਪਾਂ ਉਹਨਾਂ ਨੂੰ ਵਿਖਾ ਸਕੀਏ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿ ਪੁੱਤਰਾ, ਹੱਥ ਅੱਗੇ ਕਰ। ਜਦੋਂ ਪੀਰ ਦਸਤਗੀਰ ਦਾ ਪੁੱਤਰ ਹੱਥ ਅਗਾੜੀ ਕਰਦਾ ਏ ਤਾਂ ਗੁਰੂ ਨਾਨਕ ਸਾਹਿਬ ਇੱਕ ਬਾਟੇ ਅੰਦਰ ਦੇਗ ਪ੍ਰਗਟ ਕਰਕੇ ਉਸਦੇ ਹੱਥ ਉੱਪਰ ਰੱਖ ਦਿੰਦੇ ਹਨ। ਤੇ ਫਿਰ ਇਹ ਜਦੋਂ ਧਰਤੀ ਉੱਪਰ ਵਾਪਸ ਆਉਂਦੇ ਹਨ ਤਾਂ ਪੀਰ ਦਸਤਗੀਰ ਦਾ ਪੁੱਤਰ ਅੱਖਾਂ ਖੋਲ੍ਹਦੇ ਹੀ ਰੌਲਾ ਪਾਉਣਾ ਸ਼ੁਰੂ ਕਰ ਦਿੰਦਾ ਹੈ, ਲੱਖਾਂ ਹੀ ਪਤਾਲ, ਲੱਖਾਂ ਹੀ ਆਕਾਸ਼ ਜਿਸ ਦਾ ਕੋਈ ਅੰਤ ਨਹੀਂ। ਗੁਰੂ ਨਾਨਕ ਖੁਦ ਖੁਦਾ ਹੈ। ਜਿਹੜੀ ਦੇਗ ਬਾਟੇ ਅੰਦਰ ਪ੍ਰਗਟ ਕਰਕੇ ਗੁਰੂ ਨਾਨਕ ਸਾਹਿਬ ਸੱਚਖੰਡ ਤੋਂ ਲੈ ਕੇ ਆਏ ਸਨ, ਗੁਰੂ ਨਾਨਕ ਸਾਹਿਬ ਦੇ ਕਹਿਣ ਤੋਂ ਬਾਅਦ ਪੀਰ ਦਾ ਪੁੱਤਰ ਪੀਰ ਸਣੇ ਉਸਦੇ ਸਾਰੇ ਮੁਰੀਦਾਂ ਦੇ ਵਿੱਚੋਂ ਦੇਗ ਵਰਤਾਉਂਦਾ ਹੈ। ਉਸ ਦੇਗ ਨੂੰ ਛਕਣ ਤੋਂ ਬਾਅਦ ਪੀਰ ਸਣੇ ਉਸਦੇ ਸਾਰੇ ਮੁਰੀਦ ਬਹੁਤ ਆਨੰਦਿਤ ਹੁੰਦੇ ਹਨ ਤੇ ਪੀਰ ਦਸਤਗੀਰ ਗੁਰੂ ਨਾਨਕ ਸਾਹਿਬ ਨੂੰ ਪੁੱਛਣ ਲੱਗਦਾ ਹੈ ਕਿ ਇਹ ਵਸਤ ਕਭੀ ਚਖੀ ਨਹੀਂ, ਹੇ ਨਾਨਕ ਇਹ ਕਿਸ ਲੋਕ ਕੀ ਹੈ? ਗੁਰੂ ਨਾਨਕ ਸਾਹਿਬ ਉਸ ਦੀ ਗੱਲ ਦਾ ਜਵਾਬ ਦਿੰਦੇ ਕਹਿੰਦੇ ਹਨ ਕਿ ਇਹ ਧੁਰ ਦਰਗਾਹ ਕੀ ਵਸਤ ਹੈ। ਗੁਰੂ ਨਾਨਕ ਸਾਹਿਬ ਨੇ ਬਾਟੇ ਅੰਦਰ ਜਿਹੜੀ ਉਹ ਦੇਗ ਪ੍ਰਗਟ ਕੀਤੀ ਸੀ, ਇਹ ਕੋਈ ਹੋਰ ਦੇਗ ਨਹੀਂ, ਸਗੋਂ ਉਹੀ ਆ ਜਿਸ ਨੂੰ ਅੱਜ ਅਸੀਂ ਕੜਾਹ ਪ੍ਰਸ਼ਾਦ ਦੇ ਨਾਮ ਨਾਲ ਜਾਣਦੇ ਹਾਂ। ਪੀਰ ਦਸਤਗੀਰ ਫੇਰ ਗੁਰੂ ਨਾਨਕ ਸਾਹਿਬ ਨੂੰ ਪੁੱਛਣ ਲੱਗਾ ਕਿ ਹੇ ਸੱਚਾ ਪਾਤਸ਼ਾਹ, ਜੇਕਰ ਇਹ ਵਸਤ ਦੁਬਾਰਾ ਬਣਾਉਣੀ ਹੋਵੇ ਤਾਂ ਗੁਰੂ ਨਾਨਕ ਸਾਹਿਬ ਨੇ ਫਿਰ ਉੱਥੇ ਉਸਦੇ ਕੋਲੋਂ ਖੰਡ, ਆਟਾ, ਘਿਓ ਮੰਗਾਇਆ ਤੇ ਇਸ ਤਰ੍ਹਾਂ ਬਗਦਾਦ ਦੀ ਧਰਤੀ ਉੱਪਰ ਪਹਿਲੀ ਵਾਰ ਕੜਾਹ ਪ੍ਰਸ਼ਾਦ ਦੀ ਦੇਗ ਬਣਾਈ ਗਈ ਤੇ ਵਰਤਾਈ ਗਈ। ਹੁਣ ਜੇ ਬਗਦਾਦ ਦੀ ਗੱਲ ਚੱਲ ਰਹੀ ਹੈ ਤਾਂ ਇੱਥੇ ਮੈਨੂੰ ਗੁਰੂ ਨਾਨਕ ਸਾਹਿਬ ਦੇ ਜੀਵਨ ਨਾਲ ਜੁੜੀ ਹੋਈ ਇੱਕ ਹੋਰ ਸਾਖੀ ਯਾਦ ਆਉਂਦੀ ਆ, ਜੋ ਬਗਦਾਦ ਵਿੱਚ ਹੀ ਹੋਈ ਸੀ। ਇਹ ਸਾਖੀ ਮੈਂ ਭਾਈ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ ਉਹਨਾਂ ਦੀ ਕਥਾ ਵਿੱਚ ਸਰਵਣ ਕੀਤੀ ਸੀ। ਉਹ ਸਾਖੀ ਕੀ ਸੀ, ਉਹਦੀ ਸਾਂਝ ਮੈਂ ਆਪ ਸਭ ਨਾਲ ਪਾਉਣਾ ਆ। ਕੀ ਹੁੰਦਾ ਕਿ ਜਦੋਂ ਗੁਰੂ ਨਾਨਕ ਸਾਹਿਬ ਹੁਣ ਬਗਦਾਦ ਵਿੱਚ ਰੁਕੇ ਨੇ ਤਾਂ ਉਹਨਾਂ ਦੇ ਕੋਲ ਇੱਕ ਪਾਗਲ ਔਰਤ ਆਉਂਦੀ ਆ, ਜੋ ਗੁਰੂ ਨਾਨਕ ਸਾਹਿਬ ਨੂੰ ਕਹਿੰਦੇ ਨੇ ਕਿ ਤੂੰ ਖੁਦਾ ਏ? ਤਾਂ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿ ਨਹੀਂ, ਮੈਂ ਖੁਦਾ ਨਹੀਂ ਆ, ਮੈਂ ਖੁਦਾ ਦਾ ਬੰਦਾ ਆ। ਤੇ ਉਹ ਮਾਈ ਫਿਰ ਗੁਰੂ ਨਾਨਕ ਸਾਹਿਬ ਨੂੰ ਪੁੱਛਦੀ ਆ ਕਿ ਤੂੰ ਖੁਦਾ ਏ ਨਾ? ਤਾਂ ਗੁਰੂ ਨਾਨਕ ਸਾਹਿਬ ਫਿਰ ਉਸ ਦੀ ਗੱਲ ਦਾ ਜਵਾਬ ਦਿੰਦੇ ਨੇ ਕਿ ਨਹੀਂ, ਮੈਂ ਖੁਦਾ ਨਹੀਂ, ਮੈਂ ਖੁਦਾ ਦਾ ਬੰਦਾ ਆ। ਨੇੜੇ ਖੜੇ ਲੋਕ ਗੁਰੂ ਨਾਨਕ ਸਾਹਿਬ ਨੂੰ ਕਹਿੰਦੇ ਨੇ ਕਿ ਗੁਰੂ ਨਾਨਕ ਸਾਹਿਬ, ਇਹ ਮਾਈ ਪਾਗਲ ਆ। ਕੀ ਹੋਇਆ ਸੀ ਕਿ ਇਸ ਮਾਈ ਦਾ ਜੋ ਪੁੱਤ ਆ ਉਹ ਬਰਾਤ ਲੈ ਕੇ ਦਰਿਆ ਤੋਂ ਪਾਰ ਗਿਆ ਸੀ ਵਿਆਹ ਕਰਾਉਣ ਵਾਸਤੇ। ਵਿਆਹ ਕਰਵਾ ਕੇ ਜਦੋਂ ਉਹ ਵਾਪਸ ਆ ਰਿਹਾ ਸੀ ਤਾਂ ਉਸ ਦਾ ਬੇੜਾ ਦਰਿਆ ਦੇ ਵਿੱਚ ਡੁੱਬ ਗਿਆ ਸਣੇ ਬਰਾਤ ਦੇ, ਤੇ ਫਿਰ ਉਸ ਤੋਂ ਬਾਅਦ ਕੋਈ ਵੀ ਨਹੀਂ ਲੱਭਿਆ। ਤੇ ਉਦੋਂ ਤੋਂ ਇਹ ਮਾਈ ਘਰ ਦੇ ਵਿੱਚ ਤੇਲ ਲੈ ਕੇ ਸ਼ਗਨ ਦਾ ਸਮਾਨ ਇਕੱਠਾ ਕਰਕੇ ਬੈਠੀ ਆ ਤੇ ਅੱਜ ਵੀ ਉਡੀਕ ਕਰਦੀ ਆ ਕਿ ਉਹਦਾ ਪੁੱਤ ਵਾਪਸ ਆਊਗਾ ਤੇ ਉਹਦੇ ਸ਼ਗਨ ਕਰੂਗੀ। ਪਰ ਹੁਣ ਬੇੜਾ ਡੁੱਬ ਚੁੱਕਾ ਤੇ ਕਿੱਥੋਂ ਆਊਗਾ ਉਹਦਾ ਪੁੱਤਰ? ਬਸ ਇਹ ਉਹਦੇ ਵਿਯੋਗ ਵਿੱਚ ਹੀ ਪਾਗਲ ਹੋ ਗਈ ਆ। ਉਹ ਮਾਈ ਫਿਰ ਗੁਰੂ ਨਾਨਕ ਸਾਹਿਬ ਨੂੰ ਸਵਾਲ ਕਰਦੀ ਆ, ਤੂੰ ਖੁਦਾ ਹੈ ਨਾ? ਤਾਂ ਗੁਰੂ ਨਾਨਕ ਸਾਹਿਬ ਫਿਰ ਜਵਾਬ ਦਿੰਦੇ ਨੇ ਕਿ ਨਹੀਂ, ਮੈਂ ਖੁਦਾ ਦਾ ਬੰਦਾ ਆ। ਗੁਰੂ ਨਾਨਕ ਸਾਹਿਬ ਕੋਲੋਂ ਉਹਦੀ ਹਾਲਤ ਦੇਖੀ ਨਹੀਂ ਜਾਂਦੀ ਤੇ ਉਹ ਕੀ ਕਰਦੇ, ਗੁਰੂ ਨਾਨਕ ਸਾਹਿਬ ਕਹਿੰਦੇ ਕਿ ਚੱਲ ਆ ਮਾਈ, ਸਾਨੂੰ ਦੱਸ ਕਿ ਤੇਰੇ ਪੁੱਤ ਦਾ ਬੇੜਾ ਕਿੱਥੇ ਡੁੱਬਾ ਸੀ। ਉਹ ਮਾਈ ਗੁਰੂ ਨਾਨਕ ਸਾਹਿਬ ਨੂੰ ਦਰਿਆ ਦੇ ਕੰਢੇ ਤੇ ਲੈ ਕੇ ਜਾਂਦੀ ਆ ਤੇ ਹੱਥ ਨਾਲ ਇਸ਼ਾਰਾ ਕਰਕੇ ਦੱਸਦੀ ਆ ਕਿ ਉੱਥੇ ਡੁੱਬਾ ਸੀ ਮੇਰੇ ਪੁੱਤ ਦਾ ਬੇੜਾ। ਤੇ ਫਿਰ ਗੁਰੂ ਨਾਨਕ ਸਾਹਿਬ ਉੱਥੇ ਕਲਾ ਵਰਤਾਉਂਦੇ ਨੇ ਤੇ ਉਸ ਮਾਈ ਦੇ ਪੁੱਤ ਦੇ ਡੁੱਬੇ ਹੋਏ ਬੇੜੇ ਨੂੰ ਤਾਰ ਕੇ ਬਾਹਰ ਕੱਢਦੇ ਨੇ। ਤੇ ਫਿਰ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿ ਮਾਈ ਦੇਖ ਲਾ, ਕੋਈ ਬਰਾਤੀ ਰਹਿ ਤਾਂ ਨਹੀਂ ਗਿਆ। ਦੱਸਿਆ ਜਾਂਦਾ ਆ ਕਿ ਬਗਦਾਦ ਦੇ ਵਿੱਚ ਗੁਰੂ ਨਾਨਕ ਸਾਹਿਬ ਦਾ ਜੋ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉਸ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਬੇੜਾ ਅੱਜ ਵੀ ਉੱਥੇ ਹੈਗਾ ਆ ਜੋ ਗੁਰੂ ਨਾਨਕ ਸਾਹਿਬ ਨੇ ਉਸ ਮਾਈ ਦੇ ਪੁੱਤਰ ਦਾ ਪਾਰ ਲਾਇਆ ਸੀ। ਹੁਣ ਆਪਾਂ ਆਪਣੀ ਵੀਡੀਓ ਤੇ ਵਾਪਸ ਆਉਂਦੇ ਹਾਂ, ਜਿਹਦੇ ਵਿੱਚ ਆਪਾਂ ਗੱਲ ਕਰ ਰਹੇ ਸੀ ਕਿ ਕੜਾਹ ਪ੍ਰਸ਼ਾਦ ਦੀ ਸ਼ੁਰੂਆਤ ਕਿਵੇਂ ਹੋਈ। ਸੋ ਇਹ ਤਾਂ ਸੀ ਹੁਣ ਇੱਕ ਸਾਖੀ ਜਿਹਦਾ ਜੇਕਰ ਸਾਨੂੰ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚੋਂ ਹੀ ਮਿਲਦਾ, ਜਿੱਥੋਂ ਸਾਨੂੰ ਪਤਾ ਲੱਗਦਾ ਕਿ ਗੁਰੂ ਨਾਨਕ ਸਾਹਿਬ ਨੇ ਕੜਾਹ ਪ੍ਰਸ਼ਾਦ ਦੀ ਸ਼ੁਰੂਆਤ ਸਭ ਤੋਂ ਪਹਿਲਾਂ ਬਗਦਾਦ ਦੀ ਧਰਤੀ ਉੱਪਰ ਕੀਤੀ ਸੀ। ਤੇ ਹੁਣ ਆਪਾਂ ਦੂਜੀ ਸਾਖੀ ਸਰਵਣ ਕਰਦੇ ਹਾਂ। ਇਸ ਸਾਖੀ ਦੇ ਅਨੁਸਾਰ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਜੀ ਜਦੋਂ ਕਰਤਾਰਪੁਰ ਤੋਂ ਚੱਲ ਕੇ ਐਮਨਾਬਾਦ ਜਾ ਰਹੇ ਹੁੰਦੇ ਆ ਤਾਂ ਅੰਮ੍ਰਿਤਸਰ ਦੀ ਧਰਤੀ ਤੇ ਆ ਕੇ ਰੁਕਦੇ ਆ ਤੇ ਉਹ ਇੱਕ ਛੱਪੜੀ ਦੇ ਕੰਢੇ ਤੇ ਆ ਕੇ ਬੈਠਦੇ ਨੇ। ਇਹ ਛੱਪੜੀ ਦੇ ਆਲੇ ਦੁਆਲੇ ਬਹੁਤ ਸਾਰੇ ਰੁੱਖ ਨੇ, ਬਹੁਤ ਸਾਰੀਆਂ ਬੇਰੀਆਂ ਨੇ। ਇੱਥੇ ਇੱਕ ਤਰ੍ਹਾਂ ਦਾ ਮੰਨੋ ਕਿ ਜੰਗਲ ਵਰਗਾ ਮਾਹੌਲ ਆ। ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਜੀ ਨੂੰ ਉਸ ਛੱਪੜੀ ਦੇ ਕੰਢੇ ਤੇ ਬੈਠਾ ਵੇਖ ਕੇ ਨੇੜੇ ਹੀ ਪਿੰਡ ਆ ਇੱਕ ਸੁਲਤਾਨਵਿੰਡ ਪਿੰਡ, ਉੱਥੋਂ ਦਾ ਇੱਕ ਚੌਧਰੀ ਆ ਤਾਰਾ। ਉਹ ਤਾਰਾ ਚੌਧਰੀ ਇਹਨਾਂ ਦੋਨਾਂ ਨੂੰ ਦੇਖ ਕੇ, ਇਹਨਾਂ ਦੋਹਾਂ ਨੂੰ ਸਿੱਧ ਪੁਰਸ਼ ਜਾਣ ਕੇ, ਸਾਧ ਪੁਰਸ਼ ਜਾਣ ਕੇ ਇਹਨਾਂ ਦੇ ਕੋਲ ਆ ਕੇ ਇਹਨਾਂ ਨੂੰ ਕਹਿੰਦਾ ਕਿ ਮਹਾਰਾਜ ਮੇਰੇ ਲਾਇਕ ਕੋਈ ਸੇਵਾ ਦੱਸੋ। ਤਾਂ ਗੁਰੂ ਨਾਨਕ ਸਾਹਿਬ ਫਿਰ ਉੱਥੇ ਉਹਦੇ ਕੋਲੋਂ ਖੰਡ, ਘਿਓ ਤੇ ਆਟਾ ਮੰਗਾਉਂਦੇ ਨੇ। ਹੁਣ ਛੱਪੜੀ ਆ ਤੇ ਉੱਥੇ ਜਲ ਦਾ ਪ੍ਰਬੰਧ ਵੀ ਹੈਗਾ ਸੀ, ਜੰਗਲ ਦਾ ਮਾਹੌਲ ਆ ਤੇ ਉੱਥੋਂ ਉੱਥੋਂ ਲੱਕੜਾਂ ਵੀ ਇਕੱਠੀਆਂ ਕਰ ਲਈਆਂ ਜਾਂਦੀਆਂ। ਤੇ ਫਿਰ ਗੁਰੂ ਨਾਨਕ ਸਾਹਿਬ ਨੇ ਉੱਥੇ ਪਹਿਲੀ ਵਾਰੀ ਦੇਗ ਤਿਆਰ ਕੀਤੀ ਸੀ ਕੜਾਹ ਪ੍ਰਸ਼ਾਦ ਦੀ, ਦੂਜੀ ਸਾਖੀ ਦੇ ਅਨੁਸਾਰ। ਹੁਣ ਇਹ ਦੇਗ ਤਿਆਰ ਕਰਨ ਤੋਂ ਬਾਅਦ ਗੁਰੂ ਨਾਨਕ ਸਾਹਿਬ ਜਦੋਂ ਇਹ ਦੇਗ ਭਾਈ ਮਰਦਾਨਾ ਜੀ ਤੇ ਤਾਰੇ ਚੌਧਰੀ ਨੂੰ ਛਕਾਉਂਦੇ ਆ ਤਾਂ ਇਹ ਦੋਨੋਂ ਦੇਗ ਛਕ ਕੇ ਬਹੁਤ ਹੀ ਖੁਸ਼ ਹੁੰਦੇ ਨੇ। ਤੇ ਭਾਈ ਮਰਦਾਨਾ ਜੀ ਪੁੱਛਦੇ ਨੇ ਕਿ ਗੁਰੂ ਨਾਨਕ ਸਾਹਿਬ ਇਹ ਦੇਗ ਆਪਾਂ ਦੁਬਾਰਾ ਤਿਆਰ ਵੀ ਕਰ ਸਕਦੇ ਹਾਂ, ਇਹ ਦੁਬਾਰਾ ਵੀ ਕਦੀ ਵਰਤਾਈ ਜਾਊਗੀ? ਤਾਂ ਗੁਰੂ ਨਾਨਕ ਸਾਹਿਬ ਉੱਥੇ ਫਿਰ ਬਚਨ ਕਰਦੇ ਆ ਕਿ ਮਰਦਾਨਿਆ, ਇੱਕ ਸਮਾਂ ਆਊਗਾ ਜਦੋਂ ਇਸ ਸਥਾਨ ਦੇ ਉੱਪਰ ਨਿੱਤ ਪ੍ਰਤੀ ਦੇਗ ਵਰਤੀ ਜਾਊਗੀ। ਹੁਣ ਇਹ ਜਗ੍ਹਾ ਪਤਾ ਕਿਹੜੀ ਸੀ ਜਿੱਥੇ ਗੁਰੂ ਨਾਨਕ ਸਾਹਿਬ ਬੈਠੇ ਸੀ ਛੱਪੜੀ ਦੇ ਕੰਢੇ ਤੇ? ਇਹ ਉਹ ਛੱਪੜੀ ਸੀ ਜਿੱਥੇ ਬੀਬੀ ਰਜਨੀ ਦੇ ਘਰ ਵਾਲੇ ਦਾ ਕੋਹੜ ਠੀਕ ਹੋਇਆ ਆ। ਵੈਸੇ ਬੀਬੀ ਰਜਨੀ ਉੱਪਰ ਤੇ ਉਸਦੇ ਘਰ ਵਾਲੇ ਦੇ ਉੱਪਰ ਕਿ ਕਿਵੇਂ ਉਹਨੂੰ ਕੋਹੜ ਹੁੰਦਾ ਤੇ ਕਿਵੇਂ ਉਹਦਾ ਕੋਹੜ ਠੀਕ ਹੁੰਦਾ, ਇਹਦੇ ਉੱਪਰ ਵੀ ਇੱਕ ਪੂਰੀ ਵੀਡੀਓ ਬਣਾ ਕੇ ਮੈਂ ਆਪਣੇ ਚੈਨਲ ਉੱਪਰ ਅਪਲੋਡ ਕਰ ਚੁੱਕਾ, ਜਿਹਦਾ ਲਿੰਕ ਤੁਹਾਨੂੰ ਉੱਪਰ ਆਈ ਬਟਨ ਜਿਹੜਾ ਨਜ਼ਰ ਆ ਰਿਹਾ ਇਹ 'ਤੇ ਕਲਿੱਕ ਕਰਕੇ ਮਿਲ ਜਾਊਗਾ। ਵੈਸੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਪਾ ਦੂੰਗਾ, ਉਹ 'ਤੇ ਵੀ ਕਲਿੱਕ ਕਰਕੇ ਤੁਸੀਂ ਦੇਖ ਸਕਦੇ ਜੋ। ਸੋ ਇਹ ਉਹ ਛੱਪੜੀ ਸੀ ਜਿਹੜੀ ਅੱਗੇ ਚੱਲ ਕੇ ਦਰਬਾਰ ਸਾਹਿਬ ਦਾ ਪਵਿੱਤਰ ਸਰੋਵਰ ਬਣਦੀ ਆ, ਤੇ ਜਿਹੜੀ ਬੇੜੀ ਹੇਠ ਬੈਠੇ ਸੀ ਇਹ ਉਹ ਬੇਰੀ ਸੀ ਜਿਹਨੂੰ ਅੱਜ ਦੁੱਖ ਭੰਜਨ ਬੇਰੀ ਕਿਹਾ ਜਾਂਦਾ ਆ। ਸੋ ਕਿਹਾ ਜਾਂਦਾ ਕਿ ਗੁਰੂ ਨਾਨਕ ਸਾਹਿਬ ਦੇ ਇਹਨਾਂ ਬਚਨਾਂ ਦੇ ਸਦਕਾ ਹੀ ਅੱਗੇ ਚੱਲ ਕੇ ਇੱਥੇ ਦਰਬਾਰ ਸਾਹਿਬ ਬਣਿਆ ਤੇ ਇੱਥੇ ਅੱਜ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਆ ਵਰਤਾਈ ਜਾਂਦੀ ਆ। ਸੋ ਇਹ ਸੀ ਉਹ ਦੋ ਸਾਖੀਆਂ ਜੋ ਕੜਾਹ ਪ੍ਰਸ਼ਾਦ ਦੀ ਦੇਗ ਦੀ ਸ਼ੁਰੂਆਤ ਨੂੰ ਦਰਸਾਉਂਦੀਆਂ ਨੇ। ਹੁਣ ਇਹਨਾਂ ਦੋਨਾਂ ਸਾਖੀਆਂ ਦੇ ਵਿੱਚ ਇੱਕ ਗੱਲ ਜਿਹੜੀ ਕਾਮਨ ਆ ਉਹ ਇਹ ਆ ਕਿ ਦੋਨਾਂ ਸਾਖੀਆਂ ਗੁਰੂ ਨਾਨਕ ਸਾਹਿਬ ਨਾਲ ਜੁੜਦੀਆਂ ਨੇ। ਕਹਿਣ ਤੋਂ ਭਾਵ ਇਹ ਆ ਕਿ ਇੱਕ ਗੱਲ ਤਾਂ ਕਨਫਰਮ ਆ ਕਿ ਜਿਹੜੀ ਕੜਾਹ ਪ੍ਰਸ਼ਾਦ ਦੀ ਦੇਗ ਆ ਉਹ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਸ਼ੁਰੂ ਹੋਈ ਹੈ ਤੇ ਗੁਰੂ ਨਾਨਕ ਸਾਹਿਬ ਨੇ ਸ਼ੁਰੂ ਕੀਤੀ ਆ। ਬਾਕੀ ਦੋਨਾਂ ਸਾਖੀਆਂ ਦੇ ਵਿੱਚੋਂ ਤੁਹਾਨੂੰ ਜ਼ਿਆਦਾ ਸੱਚੀ ਕਿਹੜੀ ਲੱਗਦੀ ਆ, ਕਿਹੜੀ ਲੱਗਦੀ ਆ ਕਿ ਜਿਹੜੀ ਜ਼ਿਆਦਾ ਸੱਚ ਦੇ ਨੇੜੇ ਆ, ਮੈਨੂੰ ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹੜੀ ਸਾਖੀ ਸਹੀ ਆ। ਉਹ ਸਾਖੀ ਜਿਹਦੇ ਵਿੱਚ ਦੱਸਿਆ ਗਿਆ ਕਿ ਗੁਰੂ ਨਾਨਕ ਸਾਹਿਬ ਨੇ ਜਿਹੜੀ ਦੇਗ ਆ ਬਗਦਾਦ ਦੀ ਧਰਤੀ ਉੱਪਰ ਸ਼ੁਰੂ ਕੀਤੀ ਸੀ ਪੀਰ ਦਸਤਗੀਰ ਦੇ ਨਾਲ, ਜਾਂ ਉਹ ਸਾਖੀ ਜਿਹਦੇ ਵਿੱਚ ਦੱਸਿਆ ਗਿਆ ਕਿ ਦੇਗ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਸ਼ੁਰੂ ਹੋਈ ਆ। ਮੈਂ ਨਾ ਕਿਸੇ ਵਿਦਵਾਨ ਦੀ ਕਥਾ ਸੁਣ ਰਿਹਾ ਸੀ ਤੇ ਉਹਨਾਂ ਨੇ ਆਪਣੀ ਕਥਾ ਦੇ ਵਿੱਚ ਇੱਕ ਗੱਲ ਬਹੁਤ ਵਧੀਆ ਕੀਤੀ ਜੋ ਮੈਨੂੰ ਪਰਸਨਲੀ ਤੌਰ ਤੇ ਵਧੀਆ ਲੱਗੀ। ਉਹਨਾਂ ਦਾ ਕਹਿਣਾ ਸੀ ਪਹਿਲਾਂ ਦੇ ਜਿਹੜੇ ਲੋਕ ਸੀ ਜੋ ਸਿੱਖ ਸਨ ਉਹ ਅਨਪੜ੍ਹ ਸਨ। ਹੁਣ ਇਹਦਾ ਮਤਲਬ ਇਹ ਨਹੀਂ ਕਿ ਮੈਂ ਅਨਪੜ੍ਹ ਹੋਣ ਨੂੰ ਚੰਗਾ ਕਹਿ ਰਿਹਾ। ਉਹਨਾਂ ਦਾ ਕਹਿਣਾ ਇਹ ਸੀ ਕਿ ਪਹਿਲਾਂ ਜਦੋਂ ਲੋਕ ਅਨਪੜ੍ਹ ਸਨ ਤਾਂ ਉਹਨਾਂ ਦੀ ਗੁਰੂ ਪ੍ਰਤੀ ਸ਼ਰਧਾ, ਭਾਵਨਾ, ਅਟੁੱਟ ਵਿਸ਼ਵਾਸ ਸੀ। ਉਹਨਾਂ ਲੋਕਾਂ ਨੇ ਅਨਪੜ੍ਹ ਹੋਣ ਦੇ ਬਾਵਜੂਦ ਵੀ ਸਿੱਖੀ ਨੂੰ ਸਾਂਭ ਕੇ ਰੱਖਿਆ ਸੀ, ਉਹਨਾਂ ਨੂੰ ਆਪਣੇ ਗੁਰੂਆਂ 'ਤੇ ਯਕੀਨ ਸੀ। ਤੇ ਹੁਣ ਜਦੋਂ ਅੱਜ ਲੋਕ ਪੜ੍ਹ ਲਿਖ ਗਏ ਨੇ ਤਾਂ ਇਹ ਪੜ੍ਹੇ ਲਿਖੇ ਹੋ ਕੇ ਸਮਝਦਾਰ ਹੋਣ ਦੀ ਥਾਂ 'ਤੇ ਸ਼ੰਕਾਵਾਦੀ ਹੋ ਗਏ ਨੇ, ਤਰਕਵਾਦੀ ਹੋ ਗਏ ਨੇ। ਕਹਿਣ ਤੋਂ ਭਾਵ ਕਿ ਜਦੋਂ ਲੋਕ ਅਨਪੜ੍ਹ ਸਨ ਤਾਂ ਉਦੋਂ ਇਹਨਾਂ ਦਾ ਗੁਰੂ 'ਚ ਯਕੀਨ ਸੀ, ਪਰ ਅੱਜ ਪੜ੍ਹ ਲਿਖ ਕੇ ਚਾਹੀਦਾ ਤਾਂ ਇਹ ਸੀ ਕਿ ਇਹਨਾਂ ਦਾ ਯਕੀਨ ਹੋਰ ਗੁਰੂ ਵਿੱਚ ਪੱਕਾ ਹੁੰਦਾ ਤਾਂ ਕਿ ਇਹ ਗੁਰਬਾਣੀ ਨੂੰ ਹੋਰ ਸੌਖੇ ਤਰੀਕੇ ਨਾਲ ਸਮਝਦੇ ਤੇ ਲੋਕਾਂ ਦੇ ਵਿੱਚ ਪ੍ਰਚਾਰ ਕਰ ਪਾਉਂਦੇ ਆਪਣੀ ਬਾਣੀ ਦਾ। ਪਰ ਇਹਨਾਂ ਲੋਕਾਂ ਨੇ ਪੜ੍ਹਨ ਲਿਖਣ ਤੋਂ ਬਾਅਦ ਬਾਣੀ ਦਾ ਪ੍ਰਚਾਰ ਤਾਂ ਕੀ ਕਰਨਾ, ਉਲਟਾ ਗੁਰਬਾਣੀ ਉੱਪਰ, ਗੁਰੂ ਉੱਪਰ ਜਾਂ ਗੁਰੂ ਦੀਆਂ ਕਰਨੀਆਂ ਉੱਪਰ ਸਵਾਲ ਕਰਨੇ ਸ਼ੁਰੂ ਕਰ ਦਿੱਤੇ ਆ ਕਿ ਇਹ ਕਿਵੇਂ ਹੋ ਗਿਆ, ਇਹ ਕਿੱਦਾਂ ਹੋ ਸਕਦਾ, ਇੱਦਾਂ ਕਿੱਦਾਂ ਮੰਨ ਲਈਏ ਅਸੀਂ ਇਹ ਗੱਲ ਨੂੰ, ਮਤਲਬ ਇਹੋ ਜਿਹੇ ਸਵਾਲ ਕਰਦੇ ਆ। ਹੁਣ ਚਾਹੀਦਾ ਤਾਂ ਇਹ ਸੀ ਕਿ ਪੜ੍ਹ ਲਿਖ ਕੇ ਸਿੱਖੀ ਨੂੰ, ਸਿੱਖੀ ਦੇ ਸਿਧਾਂਤਾਂ ਨੂੰ ਸਮਝਦੇ ਤੇ ਦੂਜਿਆਂ ਨੂੰ ਵੀ ਸਮਝਾਉਂਦੇ, ਜਿਹੜੇ ਭੁੱਲੇ ਭਟਕੇ ਲੋਕ ਨੇ ਉਹਨਾਂ ਤੱਕ ਸਿੱਖੀ ਦਾ ਜੋ ਮੈਸੇਜ ਆ ਉਹ ਪਹੁੰਚਾਉਂਦੇ। ਪਰ ਅਸੀਂ ਤਾਂ ਹੁਣ ਆਪ ਹੀ ਭਟਕੇ ਫਿਰਦੇ ਹਾਂ ਪੜ੍ਹਨ ਲਿਖਣ ਤੋਂ ਬਾਅਦ, ਤੇ ਅਸੀਂ ਦੂਜਿਆਂ ਨੂੰ ਕੀ ਸਮਝਾਉਣਾ। ਹੁਣ ਇੱਥੇ ਇਹ ਗੱਲ ਮੈਂ ਤਾਂ ਕਰ ਰਿਹਾ, ਇਹ ਨਾ ਸਮਝਿਆ ਜਾਵੇ ਕਿ ਮੈਂ ਵੀਡੀਓ ਤੋਂ ਭਟਕ ਗਿਆ, ਮੈਂ ਵੀਡੀਓ ਤੋਂ ਨਹੀਂ ਭਟਕਿਆ।
ਮੈਂ ਸਿਰਫ ਇਹ ਗੱਲ ਤਾਂ ਕਰ ਰਿਹਾ ਕਿਉਂਕਿ ਹੁਣ ਜਦੋਂ ਮੈਂ ਇੱਥੇ ਕੜਾਹ ਪ੍ਰਸ਼ਾਦ ਦੀ ਗੱਲ ਕਰ ਰਿਹਾ ਨਾ ਕਿ ਕੜਾਹ ਪ੍ਰਸ਼ਾਦ ਦੀ ਦੇਗ ਕਿਵੇਂ ਤਿਆਰ ਹੋਈ, ਤਾਂ ਇੱਥੇ ਮੈਂ ਖੰਡ ਸ਼ਬਦ ਦੀ ਵਰਤੋਂ ਕੀਤੀ ਆ। ਤੇ ਹੁਣ ਇੱਥੇ ਕਈਆਂ ਦੇ ਮੈਸੇਜ ਆਉਣਗੇ ਤਰਕਵਾਦੀਆਂ ਦੇ ਜਾਂ ਪੜ੍ਹੇ ਲਿਖਿਆਂ ਦੇ ਕਿ ਉਸ ਵੇਲੇ ਖੰਡ ਕਿੱਥੋਂ ਆ ਗਈ ਜੀ, ਉਦੋਂ ਕਿਹੜਾ ਖੰਡ ਦੀਆਂ ਮਿੱਲਾਂ ਲੱਗੀਆਂ ਸਨ, ਫੈਕਟਰੀਆਂ ਲੱਗੀਆਂ ਸਨ। ਸੋ ਉਹਨਾਂ ਦਾ ਜਵਾਬ ਵੀ ਮੈਂ ਗੁਰਬਾਣੀ 'ਚੋਂ ਦਊਂਗਾ, ਕਿਉਂਕਿ ਜਦੋਂ ਅਸੀਂ ਗੂਗਲ 'ਤੇ ਚੀਜ਼ਾਂ ਸਰਚ ਕਰਨ ਬੈਠਦੇ ਹਾਂ ਨਾ, ਤਾਂ ਹਰ ਚੀਜ਼ ਗੂਗਲ 'ਚੋਂ ਨਹੀਂ ਮਿਲਦੀ, ਕਦੀ ਕਦੀ ਗੁਰਬਾਣੀ ਵੀ ਪੜ੍ਹਨੀ ਚਾਹੀਦੀ ਆ। ਬਹੁਤ ਗੱਲਾਂ ਜਿਹੜੀਆਂ ਜਿਨ੍ਹਾਂ ਦਾ ਜਵਾਬ ਸਾਨੂੰ ਗੁਰਬਾਣੀ 'ਚੋਂ ਮਿਲਦਾ ਆ। ਹੁਣ ਇੱਥੇ ਮੈਂ ਗੱਲ ਕੀਤੀ ਸੀ ਖੰਡ ਦੀ ਕਿ ਗੁਰੂ ਨਾਨਕ ਸਾਹਿਬ ਨੇ ਜਦੋਂ ਦੇਗ ਤਿਆਰ ਕਰਨ ਵਾਸਤੇ ਰਸਦ ਮੰਗਾਈ ਆ ਤੇ ਉਹਦੇ ਵਿੱਚ ਖੰਡ ਮੰਗਾਈ ਆ। ਹੁਣ ਗੁਰੂ ਨਾਨਕ ਸਾਹਿਬ ਦੇ ਸਮੇਂ ਖੰਡ ਦੀ ਗੱਲ ਕੀਤੀ ਆ, ਪਰ ਆਪਾਂ ਗੁਰਬਾਣੀ 'ਚੋਂ ਦੇਖਦੇ ਹਾਂ ਕਿ ਭਗਤ ਨਾਮਦੇਵ ਜੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਅੰਗ ਗਿਆਰਾਂ ਸੌ ਚੌਂਹਠ ਵਿੱਚ ਕੀ ਗੱਲ ਕਰ ਰਹੇ ਨੇ। ਭਗਤ ਨਾਮਦੇਵ ਜੀ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਦੇ ਨੇ, ਤਾਂ ਉਹ ਵੀ ਖੰਡ ਬਾਰੇ ਲਿਖ ਰਹੇ ਨੇ। ਅੰਗ ਗਿਆਰਾਂ ਸੌ ਚੌਂਹਠ ਭਗਤ ਨਾਮਦੇਵ ਜੀ, ਕਬਹੂ ਖੀਰ ਖਾਂਡ ਘਿਓ ਨਾ ਭਾਵੈ। ਇਸੇ ਤਰ੍ਹਾਂ ਭਗਤ ਕਬੀਰ ਜੀ, ਇਹ ਵੀ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਦੇ ਨੇ। ਭਗਤ ਕਬੀਰ ਜੀ ਅੰਗ ਤੇਰਾਂ ਸੌ ਛਿਹੱਤਰ ਤੇ ਕੀ ਫਰਮਾਉਂਦੇ ਨੇ? ਹਰ ਹੈ ਖਾਂਡ ਰੇਤ ਮਹਿ ਬਿਖਰੀ ਹਾਥ ਚੁੰਨੀ ਨਾ ਜਾਏ। ਤੇ ਹੁਣ ਬਾਬਾ ਫਰੀਦ ਜੀ, ਇਹ ਵੀ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਪਹਿਲਾਂ ਦੇ ਨੇ। ਅੰਗ ਤੇਰਾਂ ਸੌ ਅਠੱਤਰ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ। ਇਸੇ ਤਰ੍ਹਾਂ ਭਾਈ ਗੁਰਦਾਸ ਜੀ ਵੀ ਖੰਡ ਬਾਰੇ ਲਿਖਦੇ ਨੇ, ਖਾਂਡ ਖਾਂਡ ਕਹਿ ਜੀਭਾ ਨਾ ਸਵਾਦ ਮੀਠਾ ਆਵੈ। ਸੋ ਬੇਨਤੀ ਆ, ਗੁਰਬਾਣੀ ਉੱਪਰ ਜਾਂ ਗੁਰੂ ਕੀਆਂ ਬਾਤਾਂ ਉੱਪਰ, ਗੁਰੂ ਕੀਆਂ ਸਾਖੀਆਂ ਉੱਪਰ ਕਦੀ ਵੀ ਸ਼ੰਕੇ ਨਾ ਕਰੋ, ਕਦੀ ਵੀ ਤਰਕ ਨਾ ਕਰੋ। ਪਰ ਫਿਰ ਵੀ ਜੇਕਰ ਤੁਹਾਡੀ ਬੁੱਧੀ 'ਚ ਸ਼ੰਕੇ ਆਉਂਦੇ ਨੇ ਤਾਂ ਇੱਕ ਵਾਰ ਵਿਚਾਰ ਜ਼ਰੂਰ ਕਰਿਆ ਕਰੋ, ਸ਼ੰਕਾ ਕਰਨ ਤੋਂ ਪਹਿਲਾਂ, ਸਵਾਲ ਕਰਨ ਤੋਂ ਪਹਿਲਾਂ। ਸੋ ਇਹ ਤਾਂ ਸੀ ਉਹ ਦੋ ਸਾਖੀਆਂ ਜਿਨ੍ਹਾਂ ਦੇ ਵਿੱਚ ਅਸੀਂ ਦੱਸਿਆ ਕਿ ਕੜਾਹ ਪ੍ਰਸ਼ਾਦ ਦੀ ਦੇਗ ਦੀ ਸ਼ੁਰੂਆਤ ਕਿਵੇਂ ਹੋਈ ਆ। ਹੁਣ ਆਪਾਂ ਗੱਲ ਕਰਦੇ ਹਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਕੜਾਹ ਪ੍ਰਸ਼ਾਦ ਵਾਸਤੇ ਕੱਟੀ ਜਾਂਦੀ ਪਰਚੀ ਦੀ, ਕਿ ਇਹ ਪਰਚੀ ਦੀ ਪ੍ਰਥਾ ਜਿਹੜੀ ਆ ਕਦੋਂ ਸ਼ੁਰੂ ਕੀਤੀ ਗਈ, ਕਿਉਂ ਸ਼ੁਰੂ ਕੀਤੀ ਗਈ ਤੇ ਇਹਦੀ ਲੋੜ ਕੀ ਪਈ, ਕਿਉਂ ਸ਼ੁਰੂ ਕਰਨੀ ਪਈ ਸਾਨੂੰ ਇਹ। ਸੋ ਇਹ ਪਰਚੀ ਪ੍ਰਥਾ ਬਾਰੇ ਜਦੋਂ ਮੈਂ ਖੋਜ ਕਰ ਰਿਹਾ ਸੀ ਤਾਂ ਕੋਈ ਵੀ ਪੁਖਤਾ ਸਰੋਤ ਮੇਰੇ ਹੱਥ ਨਹੀਂ ਲੱਗਾ ਜਿਹਦੇ ਵਿੱਚ ਮੈਨੂੰ ਇਹਦੇ ਬਾਰੇ ਜਾਣਕਾਰੀ ਮਿਲ ਸਕੇ। ਹੋ ਸਕਦਾ ਹੈ ਕੋਈ ਸਰੋਤ ਹੋਵੇ ਜਿਹਦੇ ਵਿੱਚ ਜਾਣਕਾਰੀ ਦਿੱਤੀ ਗਈ ਹੋਵੇ, ਪਰ ਮੇਰੀ ਪਹੁੰਚ ਉੱਥੋਂ ਤੱਕ ਨਹੀਂ ਹੋਈ ਕਿ ਜਿੱਥੋਂ ਮੈਨੂੰ ਪਤਾ ਲੱਗ ਸਕੇ ਕਿ ਪੁਖਤਾ ਜਿਹੜੀ ਜਾਣਕਾਰੀ ਆ ਉਹ ਕੀ ਹੈ, ਕਿ ਪਰਚੀ ਪ੍ਰਥਾ ਕਿਉਂ ਸ਼ੁਰੂ ਕੀਤੀ ਗਈ। ਜਦੋਂ ਮੈਨੂੰ ਕੋਈ ਪੁਖਤਾ ਸਰੋਤ ਇਸ ਬਾਰੇ ਨਹੀਂ ਮਿਲਿਆ ਤਾਂ ਮੇਰੀ ਜਾਣਕਾਰੀ ਵਿੱਚ ਜੋ ਗੁਰਮੁਖ ਸੂਝਵਾਨ ਸੱਜਣ ਨੇ, ਵਿਦਵਾਨ ਨੇ, ਉਹਨਾਂ ਨਾਲ ਮੈਂ ਵਿਚਾਰ ਵਟਾਂਦਰਾ ਕੀਤਾ। ਤਾਂ ਉਹਨਾਂ ਨਾਲ ਵਿਚਾਰ ਕਰਨ ਤੋਂ ਬਾਅਦ ਫਿਰ ਮੇਰੇ ਸਾਹਮਣੇ ਦੋ ਤੱਤ ਸਾਹਮਣੇ ਆਉਂਦੇ ਨੇ ਜਿਨ੍ਹਾਂ ਵਿੱਚ ਸਾਨੂੰ ਇਹ ਪਤਾ ਲੱਗਦਾ ਕਿ ਪਰਚੀ ਦੀ ਪ੍ਰਥਾ ਕਿਉਂ ਤੇ ਕਦੋਂ ਤੇ ਕਿਹਦੇ ਵੱਲੋਂ ਸ਼ੁਰੂ ਕੀਤੀ ਗਈ ਆ। ਸੋ ਹੁਣ ਆਪਾਂ ਇਹਨਾਂ ਦੋਵਾਂ ਤੱਤਾਂ ਦੀ ਸਾਂਝ ਪਾਵਾਂਗੇ ਤੁਹਾਡੇ ਨਾਲ। ਹੁਣ ਪਹਿਲੇ ਤੱਤ ਨੂੰ ਜਾਣਨ ਵਾਸਤੇ ਸਾਨੂੰ ਜਾਣਾ ਪਊਗਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਦੇ ਵਿੱਚ, ਜਦੋਂ ਖਾਲਸਾ ਰਾਜ ਚੱਲ ਰਿਹਾ ਵਾ ਤੇ ਉਸ ਸਮੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਅਕਾਲੀ ਬਾਬਾ ਫੂਲਾ ਸਿੰਘ ਜੀ। ਅਕਾਲੀ ਬਾਬਾ ਫੂਲਾ ਸਿੰਘ ਜੀ ਉਹ ਮਹਾਨ ਸ਼ਖਸੀਅਤ ਨੇ ਜੋ ਵਕਤ ਦੇ ਮਹਾਰਾਜੇ ਨੂੰ ਵੀ ਸਜ਼ਾ ਸੁਣਾਉਣ ਤੋਂ ਨਹੀਂ ਡਰਦੇ। ਇੱਥੇ ਮੈਂ ਆਪ ਜੀ ਦੀ ਜਾਣਕਾਰੀ ਵਾਸਤੇ ਗੱਲ ਦੱਸ ਦਵਾਂ ਕਿ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਕਦੀ ਵੀ ਮਹਾਰਾਜਾ ਰਣਜੀਤ ਸਿੰਘ ਵਾਸਤੇ ਮਹਾਰਾਜਾ ਸ਼ਬਦ ਦੀ ਵਰਤੋਂ ਨਹੀਂ ਕੀਤੀ। ਉਹ ਹਮੇਸ਼ਾ ਮਹਾਰਾਜਾ ਰਣਜੀਤ ਸਿੰਘ ਨੂੰ ਭਾਈ ਸਾਹਿਬ ਕਹਿ ਕੇ ਬੁਲਾਉਂਦੇ ਸਨ। ਇਹਦੀ ਵਜ੍ਹਾ ਇਹ ਸੀ ਕਿ ਅਕਾਲੀ ਬਾਬਾ ਫੂਲਾ ਸਿੰਘ ਜੀ ਜਿਸ ਅਹੁਦੇ ਤੇ ਸਨ, ਅਕਾਲ ਤਖਤ ਸਾਹਿਬ ਜੀ ਜਥੇਦਾਰ ਦੇ ਅਹੁਦੇ ਤੇ ਸਨ। ਇਹ ਜਿਹੜਾ ਅਹੁਦਾ ਆ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਦਾ, ਇਹ ਅਹੁਦਾ ਮਹਾਰਾਜੇ ਦੇ ਅਹੁਦੇ ਨਾਲੋਂ ਕਿਤੇ ਉੱਚਾ ਆ। ਇਸ ਕਰਕੇ ਅਕਾਲੀ ਬਾਬਾ ਫੂਲਾ ਸਿੰਘ ਜੀ ਕਦੇ ਵੀ ਮਹਾਰਾਜਾ ਰਣਜੀਤ ਸਿੰਘ ਵਾਸਤੇ ਮਹਾਰਾਜਾ ਸ਼ਬਦ ਨਹੀਂ ਵਰਤਦੇ ਸਨ। ਉਹ ਹਮੇਸ਼ਾ ਮਹਾਰਾਜੇ ਨੂੰ ਭਾਈ ਸਾਹਿਬ ਕਹਿ ਕੇ ਬੁਲਾਉਂਦੇ ਸਨ। ਤੇ ਕਾਸ਼ ਕਿ ਸਾਡੇ ਜਿਹੜੇ ਅੱਜ ਦੇ ਜਥੇਦਾਰ ਨੇ ਇਹ ਵੀ ਆਪਣੇ ਅਹੁਦੇ ਨੂੰ ਪਛਾਣਨ ਤੇ ਇਹਦੀ ਸਹੀ ਵਰਤੋਂ ਕਰਨ। ਖੈਰ, ਆਪਾਂ ਆਪਣੀ ਵੀਡੀਓ ਤੇ ਵਾਪਸ ਆਉਂਦੇ ਹਾਂ।
ਕਿਹਾ ਜਾਂਦਾ ਆ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਖਾਲਸਾ ਰਾਜ ਸੀ, ਉਸ ਸਮੇਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਜੋ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹੁੰਦੀ ਸੀ, ਉਹ ਮਹਾਰਾਜਾ ਰਣਜੀਤ ਸਿੰਘ ਦੇ ਖਜ਼ਾਨੇ ਚੋਂ ਆਈ ਮਾਇਆ ਤੋਂ ਤਿਆਰ ਹੁੰਦੀ ਸੀ। ਤੇ ਉਸ ਸਮੇਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਹੁੰਦੀ ਅਰਦਾਸ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਸਲਾਮਤੀ ਦੀ ਅਰਦਾਸ ਕੀਤੀ ਜਾਂਦੀ ਸੀ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੈ ਜਿਹੜਾ ਉਹ ਵਧੇ ਫੁੱਲੇ ਤੇ ਹਮੇਸ਼ਾ ਸਲਾਮਤ ਰਹੇ। ਪਰ ਫਿਰ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਪਾਸ ਮਹਾਰਾਜਾ ਰਣਜੀਤ ਸਿੰਘ ਦੇ ਖਿਲਾਫ ਸ਼ਿਕਾਇਤਾਂ ਪਹੁੰਚਣਾ ਸ਼ੁਰੂ ਹੋ ਜਾਂਦੀਆਂ ਨੇ। ਉਦਾਹਰਨ ਦੇ ਤੌਰ ਤੇ ਜਿਵੇਂ ਵੇਸਵਾਵਾਂ ਦਾ ਨਾਚ ਵੇਖਣਾ, ਅਫੀਮ ਖਾਣੀ, ਦਾੜ੍ਹੀ ਰੰਗਣੀ, ਸ਼ਰਾਬ ਪੀਣੀ ਆਦਿ। ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਮਹਾਰਾਜੇ ਖਿਲਾਫ ਮਿਲ ਰਹੀਆਂ ਇਹਨਾਂ ਸ਼ਿਕਾਇਤਾਂ ਦੇ ਉੱਤੇ ਜਦੋਂ ਮਹਾਰਾਜੇ ਕੋਲ ਸਪਸ਼ਟੀਕਰਨ ਮੰਗਣ ਵਾਸਤੇ ਉਹਨੂੰ ਸੁਨੇਹਾ ਭੇਜਿਆ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਅੱਗੋਂ ਕੋਈ ਰਿਸਪੌਂਸ ਨਹੀਂ ਦਿੱਤਾ। ਅਕਾਲੀ ਬਾਬਾ ਫੂਲਾ ਸਿੰਘ ਜੀ ਵੱਲੋਂ ਮਹਾਰਾਜਾ ਰਣਜੀਤ ਸਿੰਘ ਨੂੰ ਦੋ ਤਿੰਨ ਵਾਰ ਸੱਦਾ ਭੇਜਿਆ ਜਾਂਦਾ ਕਿ ਉਹ ਅਕਾਲ ਤਖਤ ਸਾਹਿਬ ਆ ਕੇ ਪੇਸ਼ ਹੋਵੇ, ਇਹਨਾਂ ਸ਼ਿਕਾਇਤਾਂ ਉੱਪਰ ਆਪਣਾ ਸਪਸ਼ਟੀਕਰਨ ਦੇਵੇ, ਪਰ ਮਹਾਰਾਜੇ ਵੱਲੋਂ ਇਹਨਾਂ ਸੱਦਿਆਂ ਨੂੰ ਅਣਗੌਲਿਆਂ ਕਰ ਦਿੱਤਾ ਜਾਂਦਾ ਤੇ ਉਹ ਅਕਾਲ ਤਖਤ ਸਾਹਿਬ ਵਿਖੇ ਪੇਸ਼ ਨਹੀਂ ਹੁੰਦਾ। ਜਿਸ ਤੋਂ ਬਾਅਦ ਅਕਾਲੀ ਬਾਬਾ ਫੂਲਾ ਸਿੰਘ ਜੀ ਵੱਲੋਂ ਅਕਾਲ ਤਖਤ ਸਾਹਿਬ ਤੋਂ ਦੋ ਹੁਕਮਨਾਮੇ ਜਾਰੀ ਕੀਤੇ ਜਾਂਦੇ ਆ। ਨੰਬਰ ਇੱਕ ਕਿ ਅੱਜ ਤੋਂ ਬਾਅਦ ਦਰਬਾਰ ਸਾਹਿਬ ਵਿਖੇ ਜੋ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹੁੰਦੀ ਆ ਉਹ ਮਹਾਰਾਜਾ ਰਣਜੀਤ ਸਿੰਘ ਦੇ ਖਜ਼ਾਨੇ ਤੋਂ ਆਈ ਸੇਵਾ ਤੋਂ ਤਿਆਰ ਨਹੀਂ ਹੋਊਗੀ। ਤੇ ਜਿਹੜਾ ਦੂਜਾ ਹੁਕਮਨਾਮਾ ਉਹ ਇਹ ਸੀ ਕਿ ਦਰਬਾਰ ਸਾਹਿਬ ਵਿਖੇ ਹੁੰਦੀ ਅਰਦਾਸ ਵਿੱਚੋਂ ਜਿਹੜੀ ਮਹਾਰਾਜੇ ਦੇ ਰਾਜ ਵਾਲੀ ਸਲਾਮਤੀ ਦੀ ਲਾਈਨ ਆ ਉਹ ਕੱਢ ਦਿੱਤੀ ਜਾਊਗੀ। ਇਹਨਾਂ ਹੁਕਮਨਾਮਿਆਂ ਦੇ ਜਾਰੀ ਹੋਣ ਤੋਂ ਬਾਅਦ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਅਕਾਲੀ ਬਾਬਾ ਫੂਲਾ ਸਿੰਘ ਜੀ ਨੂੰ ਮਿਲਣਾ ਚਾਹਿਆ ਤਾਂ ਅਕਾਲੀ ਬਾਬਾ ਫੂਲਾ ਸਿੰਘ ਜੀ ਨੂੰ ਉਸ ਨੂੰ ਸੁਨੇਹਾ ਭਿਜਵਾਇਆ ਕਿ ਹੁਣ ਇਹ ਜਿਹੜਾ ਮਸਲਾ ਆ ਤੇਰੇ ਮੇਰੇ ਵਿਚਕਾਰ ਨਹੀਂ ਰਹਿ ਗਿਆ, ਸਗੋਂ ਇਹ ਮਸਲਾ ਤੇਰੇ ਤੇ ਅਕਾਲ ਤਖਤ ਸਾਹਿਬ ਦੇ ਵਿਚਕਾਰ ਆ, ਇਸ ਲਈ ਤੈਨੂੰ ਅਕਾਲ ਤਖਤ ਸਾਹਿਬ ਵਿਖੇ ਆ ਕੇ ਪੇਸ਼ ਹੋਣਾ ਪਊਗਾ। ਪਰ ਜਦੋਂ ਮਹਾਰਾਜਾ ਰਣਜੀਤ ਸਿੰਘ ਫਿਰ ਵੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਨਹੀਂ ਹੁੰਦਾ, ਅਕਾਲੀ ਬਾਬਾ ਫੂਲਾ ਸਿੰਘ ਜੀ ਵੱਲੋਂ ਮਹਾਰਾਜਾ ਰਣਜੀਤ ਸਿੰਘ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਜਾਂਦਾ ਹੈ। ਤੇ ਫਿਰ ਇੱਕ ਦਿਨ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦਰਬਾਰ ਸਾਹਿਬ ਵਿਖੇ ਦਰਸ਼ਨ ਕਰਨ ਵਾਸਤੇ ਆਉਂਦੇ ਹਨ ਤਾਂ ਅਕਾਲੀ ਬਾਬਾ ਫੂਲਾ ਸਿੰਘ ਜੀ ਆਪਣੀ ਮਿਆਨ ਚੋਂ ਤਲਵਾਰ ਖਿੱਚ ਕੇ ਮਹਾਰਾਜੇ ਦੇ ਅੱਗੇ ਆ ਕੇ ਖਲੋ ਜਾਂਦੇ ਹਨ ਤੇ ਕਹਿੰਦੇ ਹਨ ਕਿ ਇੱਕ ਤਨਖਾਹੀਆ ਕਦੀ ਵੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਨਹੀਂ ਆ ਸਕਦਾ। ਜੇ ਤੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਜਾਣੇ ਨੇ ਤਾਂ ਤੈਨੂੰ ਪਹਿਲਾਂ ਮੇਰੇ ਨਾਲ ਲੜਨਾ ਪਊਗਾ, ਮੈਨੂੰ ਹਰਾਉਣਾ ਪਊਗਾ, ਤੇ ਜਾਂ ਫਿਰ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਤੇ ਆਪਣੀ ਭੁੱਲ ਬਖਸ਼ਾ। ਇਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਣਾ ਪਿਆ ਤੇ ਉਸ ਦੀਆਂ ਇਹਨਾਂ ਗਲਤੀਆਂ ਕਰਕੇ ਹੀ ਉਸ ਨੂੰ ਸੌ ਕੋੜੇ ਮਾਰੇ ਜਾਣ ਦੀ ਸਜ਼ਾ ਸੁਣਾਈ ਗਈ ਸੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਦਿਆਂ ਹੋਇਆਂ ਦੇਸ਼ ਦਾ ਸਭ ਤੋਂ ਵੱਡਾ ਮਹਾਰਾਜਾ ਹੁਣ ਨੰਗੇ ਪਿੰਡੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਇੱਕ ਰੁੱਖ ਦੇ ਨਾਲ ਬੱਝਾ ਹੋਇਆ ਹੈ ਕੋੜੇ ਖਾਣ ਵਾਸਤੇ। ਪਰ ਉਸ ਦੀ ਨਿਮਰਤਾ ਨੂੰ ਵੇਖਦੇ ਹੋਏ ਤੇ ਸੰਗਤਾਂ ਦੇ ਬੇਨਤੀ ਕਰਨ ਤੋਂ ਬਾਅਦ ਉਸ ਦੀ ਕੋੜੇ ਜਾਣ ਦੀ ਸਜ਼ਾ ਨੂੰ ਮਾਫ ਕਰ ਦਿੱਤਾ ਜਾਂਦਾ। ਪਰ ਜਿਹੜੇ ਹੁਕਮਨਾਮੇ ਜਾਰੀ ਹੋਏ ਸੀ ਕਿ ਕੜਾਹ ਪ੍ਰਸ਼ਾਦ ਜੋ ਆ ਉਹ ਸੰਗਤ ਦੀ ਮਾਇਆ ਨਾਲ ਤਿਆਰ ਹੋਊਗਾ ਤੇ ਹੁਣ ਜਿਹੜੀ ਅਰਦਾਸ ਹੈ ਉਹਦੇ ਵਿੱਚੋਂ ਮਹਾਰਾਜੇ ਦੇ ਰਾਜ ਦੀ ਸਲਾਮਤੀ ਦੀ ਲਾਈਨ ਕੱਢ ਦਿੱਤੀ ਜਾਊਗੀ, ਉਹ ਹੁਕਮਨਾਮੇ ਨਾ ਵਾਪਸ ਲਏ ਗਏ। ਫਿਰ ਉਸ ਦਿਨ ਤੋਂ ਬਾਅਦ ਜਿਹੜੀ ਵੀ ਸੰਗਤ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਆਉਂਦੀ ਉਹ ਆਪਣੀ ਸਮਰੱਥਾ ਅਨੁਸਾਰ, ਸ਼ਰਧਾ ਅਨੁਸਾਰ ਕੜਾਹ ਪ੍ਰਸ਼ਾਦ ਵਾਸਤੇ ਮਾਇਆ ਭੇਟ ਕਰਨੀ ਸ਼ੁਰੂ ਕਰ ਦਿੰਦੀ ਆ ਤੇ ਬਦਲੇ ਵਿੱਚ ਉਹਨਾਂ ਨੂੰ ਇੱਕ ਰਸੀਦ ਦੇ ਦਿੱਤੀ ਜਾਂਦੀ ਸੀ ਜਿਹਨੂੰ ਅੱਜ ਆਪਾਂ ਪਰਚੀ ਵਜੋਂ ਜਾਣਦੇ ਹਾਂ। ਸੋ ਇਹ ਤਾਂ ਸੀ ਇੱਕ ਤੱਤ ਜਿਸ ਤੋਂ ਪਤਾ ਲੱਗਦਾ ਕਿ ਜਿਹੜੀ ਪਰਚੀ ਪ੍ਰਥਾ ਉਹ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੋਂ ਸ਼ੁਰੂ ਹੋਈ ਸੀ। ਹੁਣ ਆਪਾਂ ਦੂਜੇ ਤੱਤ ਦੀ ਗੱਲ ਕਰਦੇ ਹਾਂ। ਦੂਜੇ ਤੱਤ 'ਚ ਸਾਨੂੰ ਇਹ ਸੁਣਨ ਨੂੰ ਮਿਲਦਾ ਆ ਕਿ ਪਹਿਲੇ ਸਮਿਆਂ ਦੇ ਵਿੱਚ ਸੰਗਤ ਜਿਹੜੀ ਆ ਉਹ ਕੜਾਹ ਪ੍ਰਸ਼ਾਦ ਆਪਣੇ ਘਰਾਂ ਤੋਂ ਤਿਆਰ ਕਰਕੇ ਲੈ ਕੇ ਆਉਂਦੀ ਸੀ ਸ੍ਰੀ ਦਰਬਾਰ ਸਾਹਿਬ ਵਾਸਤੇ। ਹੁਣ ਉਹਨਾਂ ਸਮਿਆਂ ਦੇ ਵਿੱਚ ਆਵਾਜਾਈ ਦੇ ਕੋਈ ਬਹੁਤੇ ਸਾਧਨ ਤਾਂ ਨਹੀਂ ਸੀ ਹੁੰਦੇ, ਇਸ ਕਰਕੇ ਕਈ ਵਾਰ ਜਿਹੜਾ ਪ੍ਰਸ਼ਾਦ ਆ ਉਹ ਜਾਂ ਤਾਂ ਬਇਆ ਹੋ ਜਾਂਦਾ ਸੀ ਜਾਂ ਖਰਾਬ ਹੋ ਜਾਂਦਾ ਸੀ ਜਾਂ ਠੰਡਾ ਵੀ ਹੋ ਜਾਂਦਾ ਸੀ। ਫਿਰ ਇਸ ਤੋਂ ਬਾਅਦ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਗੁਰਦੁਆਰਾ ਸ਼ਹੀਦਗੰਜ ਸਾਹਿਬ, ਜਿੱਥੇ ਬਾਬਾ ਦੀਪ ਸਿੰਘ ਜੀ ਦੇ ਧੜ ਦਾ ਸੰਸਕਾਰ ਹੋਇਆ ਸੀ, ਉਸ ਦੇ ਨੇੜੇ ਕੁਝ ਦੁਕਾਨਾਂ ਖੁੱਲ੍ਹਦੀਆਂ ਤੇ ਉੱਥੇ ਕੜਾਹ ਪ੍ਰਸ਼ਾਦ ਮਿਲਣਾ ਸ਼ੁਰੂ ਹੋ ਜਾਂਦਾ। ਜਿਵੇਂ ਅੱਜ ਆਪਾਂ ਅਕਸਰ ਦੇਖਦੇ ਹਾਂ ਕਿ ਗੁਰਦੁਆਰਿਆਂ ਦੇ ਬਾਹਰ ਕੁਝ ਦੁਕਾਨਾਂ ਖੁੱਲ੍ਹੀਆਂ ਜਿੱਥੋਂ ਪੰਜੀਰੀ ਦਾ ਪ੍ਰਸ਼ਾਦ ਮਿਲਦਾ। ਸੋ ਇਸ ਤਰ੍ਹਾਂ ਕੜਾਹ ਪ੍ਰਸ਼ਾਦ ਜਿਹੜਾ ਹੈ ਉਹ ਦੁਕਾਨਾਂ 'ਤੇ ਮਿਲਣਾ ਸ਼ੁਰੂ ਹੋ ਜਾਂਦਾ ਆ। ਪਰ ਹੁਣ ਦੁਕਾਨਾਂ 'ਤੇ ਵੀ ਕੜਾਹ ਪ੍ਰਸ਼ਾਦ ਮਿਲਣ ਦਾ ਕਰਕੇ ਇੱਕ ਤਰ੍ਹਾਂ ਦਾ ਨੁਕਸਾਨ ਹੀ ਹੋ ਰਿਹਾ ਸੀ, ਬੇਅਦਬੀ ਹੋ ਰਹੀ ਸੀ, ਕਿਉਂਕਿ ਦੁਕਾਨਦਾਰਾਂ ਨੇ ਕੜਾਹ ਪ੍ਰਸ਼ਾਦ ਨੂੰ ਵਪਾਰ ਬਣਾ ਲਿਆ ਸੀ। ਉਹ ਕੀ ਕਰਦੇ ਸੀ ਕਿ ਕੜਾਹ ਪ੍ਰਸ਼ਾਦ ਨੂੰ ਤਿਆਰ ਕਰਨ ਵਾਸਤੇ ਜਾਂ ਤਾਂ ਮਿਲਾਵਟੀ ਰਸਦ ਵਰਤਦੇ ਸੀ ਜਾਂ ਓਨੀ ਸ਼ੁੱਧ ਰਸਦ ਨਹੀਂ ਸੀ ਵਰਤਦੇ, ਹਲਕੀ ਹਲਕੀ ਕੁਆਲਿਟੀ ਦੀ ਰਸਦ ਵਰਤਦੇ ਸੀ। ਫਿਰ ਨੰਬਰ ਦੋ, ਜਿੱਦਾਂ ਇੱਦਾਂ ਵੀ ਪ੍ਰਸ਼ਾਦ ਦੀ ਬੇਅਦਬੀ ਹੋ ਰਹੀ ਸੀ ਕਿ ਜੇ ਪ੍ਰਸ਼ਾਦ ਦੀ ਜਿਹੜੀ ਆ ਵਿਕਰੀ ਹੋ ਗਈ ਤਾਂ ਠੀਕ ਆ, ਨਹੀਂ ਤੇ ਪਿਆ ਪਿਆ ਪ੍ਰਸ਼ਾਦ ਖਰਾਬ ਹੋ ਜਾਂਦਾ ਸੀ, ਜਾਂ ਫਿਰ ਦੁਕਾਨਾਂ 'ਤੇ ਓਨੀ ਸੁੱਚਮਤਾ ਨਹੀਂ ਸੀ ਰਹਿੰਦੀ ਪ੍ਰਸ਼ਾਦ ਦੀ ਜਿੰਨੀ ਸੁੱਚਮਤਾ ਜਾਂ ਸ਼ੁੱਧਤਾ ਹੋਣੀ ਚਾਹੀਦੀ ਆ। ਸੋ ਇਸ ਤਰ੍ਹਾਂ ਦੁਕਾਨਾਂ 'ਤੇ ਪ੍ਰਸ਼ਾਦ ਦਾ ਮਿਲਣਾ ਵੀ ਕੋਈ ਬਹੁਤਾ ਵਧੀਆ ਹੱਲ ਨਹੀਂ ਸੀ। ਫਿਰ ਇਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਉਂਦੀ ਹੈ, ਜਿਹਨੂੰ ਆਪਾਂ ਅੱਜ ਐਸ ਜੀ ਪੀ ਸੀ ਵੀ ਕਹਿੰਦੇ ਹਾਂ। ਤੇ ਫਿਰ ਉਸ ਵੇਲੇ ਜਿਹੜੇ ਸੂਝਵਾਨ ਸੱਜਣ ਸਨ, ਪੜ੍ਹੇ ਲਿਖੇ ਸਨ, ਅੱਜ ਵਾਲਿਆਂ ਦੀ ਗੱਲ ਨਹੀਂ ਕਰਦਾ, ਉਸ ਵੇਲੇ ਦੀ ਗੱਲ ਕਰਦਾ ਕਿ ਜਿਹੜੇ ਉਸ ਵੇਲੇ ਸੂਝਵਾਨ ਸਿਆਣੇ ਸੱਜਣ ਸਨ, ਉਹਨਾਂ ਨੇ ਇਹ ਹੱਲ ਕੱਢਿਆ ਕਿ ਕੜਾਹ ਪ੍ਰਸ਼ਾਦ ਜਿਹੜਾ ਆ ਉਹ ਗੁਰਦੁਆਰੇ ਵਿੱਚ ਹੀ ਤਿਆਰ ਕਰਨ ਦਾ ਪ੍ਰਬੰਧ ਕੀਤਾ ਜਾਵੇ। ਇਹ ਨਿਯਮ ਬਣਾ ਦਿੱਤਾ ਗਿਆ ਕਿ ਕੜਾਹ ਪ੍ਰਸ਼ਾਦ ਜਿਹੜਾ ਆ ਉਹ ਗੁਰਦੁਆਰੇ ਅੰਦਰ ਹੀ ਬਣੂਗਾ, ਕਿਉਂਕਿ ਗੁਰਦੁਆਰਿਆਂ ਅੰਦਰ ਹੀ ਓਨੀ ਸੁੱਚਮਤਾ ਤੇ ਮਰਿਆਦਾ ਨਾਲ ਕੜਾਹ ਪ੍ਰਸ਼ਾਦ ਤਿਆਰ ਹੋ ਸਕਦਾ ਆ। ਤੇ ਹੁਣ ਜਿਹੜੀ ਸੰਗਤ ਘਰਾਂ ਤੋਂ ਕੜਾਹ ਪ੍ਰਸ਼ਾਦ ਤਿਆਰ ਕਰਕੇ ਲੈ ਕੇ ਆਉਂਦੀ ਸੀ, ਜੋ ਸ਼ਰਧਾ ਰੱਖਦੇ ਸਨ ਕਿ ਅਸੀਂ ਕੜਾਹ ਪ੍ਰਸ਼ਾਦ ਘਰੋਂ ਤਿਆਰ ਕਰਕੇ ਲੈ ਕੇ ਜਾਣਾ, ਉਹਨਾਂ ਨੂੰ ਬੇਨਤੀ ਕੀਤੀ ਗਈ ਕਿ ਤੁਸੀਂ ਕੜਾਹ ਪ੍ਰਸ਼ਾਦ ਵਾਸਤੇ ਜਿਹੜੀ ਸੇਵਾ ਆ ਉਹ ਗੁਰਦੁਆਰਾ ਸਾਹਿਬ ਵਿਖੇ ਹੀ ਭੇਟ ਕਰਨੀ ਸ਼ੁਰੂ ਕਰ ਦਿਓ ਤੇ ਤੁਹਾਡੀ ਇਹਨਾਂ ਸੇਵਾ ਦੇ ਨਾਲ ਹੀ ਗੁਰਦੁਆਰੇ ਵਿਖੇ ਹੀ ਕੜਾਹ ਪ੍ਰਸ਼ਾਦ ਤਿਆਰ ਹੋ ਜਾਇਆ ਕਰੂਗਾ। ਤੇ ਉਹਨਾਂ ਦੀ ਇਸ ਸੇਵਾ ਦੇ ਬਦਲੇ, ਇਸ ਭੇਟਾ ਦੇ ਬਦਲੇ ਉਹਨਾਂ ਨੂੰ ਇੱਕ ਪਰਚੀ ਦਿੱਤੀ ਜਾਂਦੀ ਸੀ। ਸੋ ਮੰਨਿਆ ਜਾਂਦਾ ਕਿ ਉੱਥੋਂ ਵੀ ਇਹ ਪਰਚੀ ਜਿਹੜੀ ਰੀਤ ਆ ਸ਼ੁਰੂ ਹੋਈ ਆ। ਹਾਂ, ਇੱਕ ਗੱਲ ਮੈਨੂੰ ਹੋਰ ਯਾਦ ਆ ਗਈ, ਮੈਂ ਉਹ ਵੀ ਆਪ ਸਭ ਨਾਲ ਸਾਂਝੀ ਕਰਦਾ ਕਿ ਇੱਕ ਗੱਲ ਇਹ ਵੀ ਮੰਨੀ ਜਾਂਦੀ ਹੈ ਕਿ ਕਿਹਾ ਜਾਂਦਾ ਕਿ ਜਦੋਂ ਵੀ ਗੁਰੂ ਸਾਹਿਬ ਦੇ ਸਨਮੁਖ ਜਾਈਏ ਤਾਂ ਕਦੇ ਵੀ ਖਾਲੀ ਹੱਥ ਨਹੀਂ ਜਾਣਾ ਚਾਹੀਦਾ। ਜੇ ਕੁਛ ਕੋਲ ਨਹੀਂ ਵੀ ਹੈਗਾ ਨਾ ਤਾਂ ਕੜਾਹ ਪ੍ਰਸ਼ਾਦ ਦੀ ਦੇਗ ਹੀ ਲੈ ਜਾਓ ਗੁਰੂ ਸਾਹਿਬ ਨੂੰ ਭੇਟ ਕਰਨ ਵਾਸਤੇ। ਤਾਂ ਹੋ ਸਕਦਾ ਕਿ ਇਸ ਵਾਸਤੇ ਵੀ ਜਿਹੜੀ ਉੱਥੇ ਕੜਾਹ ਪ੍ਰਸ਼ਾਦ ਨੂੰ ਪਰਚੀ ਦੇਣ ਦੀ ਜਿਹੜੀ ਪ੍ਰਥਾ ਹੈ ਸ਼ੁਰੂ ਕੀਤੀ ਗਈ ਹੋਵੇ। ਸੋ ਹੁਣ ਪਰਚੀ ਵਾਲੇ ਇਹਨਾਂ ਤੱਤਾਂ 'ਚੋਂ ਤੁਹਾਨੂੰ ਕਿਹੜਾ ਤੱਤ ਸਹੀ ਲੱਗਦਾ, ਤੁਸੀਂ ਉਹ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਹੁਣ ਇੱਥੇ ਕਈ ਵੀ ਸੋਚਦੇ ਹੋਣਗੇ ਕਿ ਮੈਂ ਕਮੈਂਟ ਕਰਨ 'ਤੇ ਇੰਨਾ ਜ਼ੋਰ ਕਿਉਂ ਦਿੰਦਾ। ਸੋ ਭਾਈ, ਜਿਵੇਂ ਤੁਹਾਨੂੰ ਮੇਰੀ ਵੀਡੀਓਜ਼ ਦਾ ਇੰਤਜ਼ਾਰ ਰਹਿੰਦਾ, ਮੈਨੂੰ ਵੀ ਆਪ ਸਭ ਦੇ ਕਮੈਂਟਾਂ ਦਾ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਹੈ। ਸੋ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓਜ਼ ਤੁਹਾਨੂੰ ਕਿਵੇਂ ਦੀ ਲੱਗੀ ਹੈ ਤੇ ਤੁਹਾਡਾ ਇਸ ਸਭ ਦੇ ਬਾਰੇ ਕੀ ਵਿਚਾਰ ਆ। ਬਾਕੀ ਵੀਡੀਓ ਨੂੰ ਤੁਸੀਂ ਲਾਈਕ ਤਾਂ ਕਰ ਹੀ ਦਿੱਤਾ ਹੋਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਹੌਸਲੇ ਨੂੰ ਵੀ ਜ਼ਰੂਰ ਵਧਾ ਦਿਓ। ਤੇ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।